ਇਕੱਲੀ ਸੜਕਾਂ ਸੁੜਕਾਂ ਦਾ ਮਾਮਲਾ ਨਹੀਂ, ਇਕੱਲੀ ਪਾਈਪਲਾਈਨ ਦਾ ਮਾਮਲਾ ਨਹੀਂ, ਪੂਰੇ ਪੰਜਾਬ ਦੀ ਜਾਂ ਪੂਰੇ ਭਾਰਤ ਦੀ ਜ਼ਮੀਨ ਤੇ ਕਬਜ਼ਾ ਕਰਨਾ। ਪਹਿਲਾਂ ਤਾਂ ਸਾਰੇ ਮਾਸਟਰਾਂ ਨੂੰ ਦੇ ਦਿੱਤੀਆਂ ਨੇ ਕੁੱਟ-ਕੁੱਟ ਕੇ ਨੌਕਰੀਆਂ, ਟੈਂਕੀਆਂ ਤੋਂ ਲਾਹ ਕੇ ਸਾਰਾ ਕੁਝ ਕਰਤਾ ਕਿ ਨਹੀਂ। ਤੇ ਪੰਜਾਬ 'ਚ ਭ੍ਰਿਸ਼ਟਾਚਾਰ ਵੀ ਬੰਦਾ, ਬੋਰਡ ਲਾਏ ਪਏ ਆ, ਨੌਕਰੀਆਂ ਦੇ ਬੋਰਡ ਲਾਏ ਪਏ ਆ, ਰੰਗਲਾ ਪੰਜਾਬ ਤਾਂ ਬਣ ਗਿਆ। ਆਹੀ ਕੰਮ ਰਹਿੰਦਾ, ਸਾਡੀਆਂ ਜ਼ਮੀਨਾਂ ਨੂੰ ਸਮਾਉਣ ਵਾਲੀਆਂ ਰਹਿੰਦੀਆਂ, ਉਹ ਲੱਗੇ ਹੋਏ ਆ ਜੀ। ਬੰਦਾ ਬਹਾਦਰ ਹੈ, ਹੁਣ ਤਾਂ ਸਾਨੂੰ ਜ਼ਮੀਨਾਂ ਲੈ ਕੇ ਦਿੱਤੀਆਂ, ਕਬਜ਼ੇ ਕਰਾ ਕੇ ਦਿੱਤੇ ਆ। ਫਿਰ ਜਿਹੜੇ ਬਜ਼ੁਰਗਾਂ ਨੇ ਐਡਾ ਕੁਛ ਲਾਤਾ, ਸਾਡੇ ਗੁਰੂਆਂ ਨੇ ਯਾਰ ਸਰਬੰਸ ਭਾਰਤ ਸਾਡੇ ਲੋਕਾਂ ਦਾ, ਹੁਣ ਅਸੀਂ ਐਡੇ ਗਏ ਗੁਜ਼ਰੇ ਹੋ ਗਏ ਵੀ ਅਸੀਂ ਨਾ ਜ਼ਮੀਨਾਂ ਸਾਥੋਂ ਬਚਣ, ਸਾਡੀ ਜਾਨ ਤਾਂ ਅਸੀਂ ਦੇ ਹੀ ਸਕਦੇ ਹਾਂ, ਫਿਰ ਸਾਡੀਆਂ ਜਾਨਾਂ ਲੈ ਲੈਣ, ਮਾਰ ਦੇਣ ਸਾਰੇ, ਬਥੇਰਾ ਕੁਛ ਇਹਨਾਂ ਕੋਲੇ।
ਹੁਣ ਮੁੱਖ ਮੰਤਰੀ ਨੂੰ ਪੁੱਛਦੇ ਆ ਉਸੇ ਭਗਵੰਤ ਮਾਨ ਨੂੰ ਵੀ ਹੁਣ ਭਾਈ ਡਾਂਗ ਕਿਹਦੀ ਹੈ? ਹੁਣ ਤਾਂ ਭਗਵੰਤ ਮਾਨ ਦੀ ਡਾਂਗ ਹੈ। ਇਹਨਾਂ ਦਿਨਾਂ 'ਚ ਹੀ ਕਿੰਨੇ ਵਾਰ ਵਰ ਗਈ ਵੀ ਕਿਹਾ ਹੋਇਆ ਵੀ ਸਾਡੇ ਤੇ ਸਾਨੂੰ ਇਹਨਾਂ ਤੇ ਨਹੀਂ ਗੁੱਸਾ ਆਉਂਦਾ, ਕੁੱਟ ਲਓ ਭਾਈ ਜਿੰਨੀ ਮਰਜ਼ੀ, ਅਸੀਂ ਤਾਂ ਕਹਿੰਦੇ ਹੁੰਦੇ ਆ। ਅੱਜ ਤੜਕੇ ਹੀ ਤੁਸੀਂ ਦਿਖਾ ਸਕਦੇ ਹੋ, ਕੋਲੇ ਇੱਥੇ ਨੌਜਵਾਨ ਸੀਗੇ, ਸਾਡਾ ਨੌਜਵਾਨ ਮੈਨੂੰ ਮਿਲ ਕੇ ਗਿਆ, ਕਿਵੇਂ ਬਾਪੂ ਕਹਿੰਦਾ, ਮੈਂ ਕਿਹਾ ਵੀ ਠੀਕ ਹੈ। ਤੇ ਮੈਂ ਕਿਹਾ ਤੇਲ ਤੂੰ ਲਾਇਆ ਵਾ ਡਾਂਗ ਨੂੰ? ਡਾਂਗ ਕੋਲੇ ਸੀ, ਕਹਿੰਦਾ ਹਾਂ। ਮੈਂ ਕਿਹਾ ਪਰਵਾਹ ਨਾ ਕਰੀ, ਡਿਊਟੀ ਪੂਰੀ ਤਰ੍ਹਾਂ ਤਨਦੇਹੀ ਨਾਲ ਨਿਭਾਈ। ਡੀਸੀ ਸਾਹਿਬ ਨੰਗਾ ਚਿੱਟਾ ਕੰਪਨੀ ਸਮਝੌਤੇ ਤੋਂ ਭੱਜ ਰਹੀ ਹੈ, ਉਹਨਾਂ ਦੇ ਪੱਖ ਪੂਰ ਰਹੇ ਆ ਨੰਗੇ ਚਿੱਟੇ ਰੂਪ ਦੇ ਵਿੱਚ ਵੀ ਲੋਕਾਂ ਨੂੰ ਨਿਸਲ ਕਰਕੇ, ਲੋਕਾਂ ਨੂੰ ਸੰਘਰਸ਼ਾਂ ਤੋਂ ਟੇਕ ਪਾਸੇ ਕਰਕੇ ਜਾਂ ਲੋਕਾਂ ਨੂੰ ਇਹ ਕੁੱਟਮਾਰ ਕਰਕੇ ਵੀ ਰੋਕ ਲਾਂਗੇ, ਇਹ ਉਹਨਾਂ ਦਾ ਭੁਲੇਖਾ ਹੈ। ਇਹ ਭੁਲੇਖਾ ਲੋਕਾਂ ਨੇ ਪਹਿਲਾਂ ਵੀ ਕੱਢਿਆ, ਇਸ ਮਾਮਲੇ 'ਚ ਵੀ ਕੱਢਣਗੇ। ਅਸੀਂ ਕੱਲ੍ਹ ਭਿੜ ਕੇ ਕੰਮ ਬੰਦ ਕਰਵਾਇਆ, ਕੰਮ ਚਲਾ ਕੇ ਦਿਖਾਉਣ ਫਿਰ ਜਾਵਾਂਗੇ ਅਸੀਂ। ਸਾਡਾ ਮਤਲਬ ਕੰਮ ਬੰਦ ਹੈ, ਜੇ ਕੰਮ ਬੰਦ ਹੈ ਕੋਈ ਗੱਲ ਨਹੀਂ, ਇਹ ਦਿਖਾਵਾ ਜਿੰਨਾ ਮਰਜ਼ੀ ਕਰੀ ਜਾਣ। ਇਹ ਦਿਖਾਵਾ ਤਾਂ ਉਦੋਂ ਵੀ ਕਰਿਆ ਸੀਗਾ ਇਹਨਾਂ ਨੇ। ਤੇ ਨਾਲ ਜਿਹੜੇ ਕਹਿੰਦੇ ਹੁੰਦੇ ਸੀ ਵੀ ਉਗਰਾਹਾਂ ਵਾਲੇ ਤਾਂ ਸ਼ਾਇਦ ਇਹ ਮਾਨ ਸਾਹਿਬ ਨਾਲ ਰਲੇ ਹੋਏ ਆ, ਹੋ ਗਿਆ ਨਾ ਸਾਬਤ ਵੀ ਅਸੀਂ ਤਾਂ ਇਹੋ ਜਿਹੇ ਰਲੇ ਹੋਏ ਆ। ਡਾਂਗੋ ਸੋਟੀ ਦਾ ਮਾਮਲਾ ਸਾਡੇ ਨਾਲ, ਅਸੀਂ ਤਾਂ ਕਿਹਾ ਸੀ ਪਹਿਲਾਂ ਵੀ ਇਹ ਸਾਡੇ ਨਹੀਂ, ਨਾ ਸਾਡੇ ਹੈ ਇਹ।
ਪਿੰਡ ਲੇਲੇ ਵਾਲੇ ਦੇ ਵਿੱਚ ਖੜੇ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਆਗੂ ਨੇ ਸਾਡੇ ਨਾਲ ਗੱਲਬਾਤ ਕਰਨ ਨੂੰ ਨੇ ਕਿ ਇੱਥੇ ਕੀ ਕੁਝ ਵਾਪਰਿਆ, ਜਿਹੜਾ ਵਿਰੋਧ ਹੈ ਤੇ ਰਾਤ ਆਉਂਦਿਆਂ ਦੇ ਜਿਹੜਾ ਪੁਲਿਸ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਆ, ਉਹਦੇ ਬਾਰੇ ਗੱਲਬਾਤ ਕਰਦੇ ਸਾਡੇ ਨਾਲ ਝੰਡਾ ਸਿੰਘ ਜੇਠੂਕੇ ਮੌਜੂਦ ਰਹਿਣਗੇ, ਸਾਰੀ ਗੱਲਬਾਤ ਕਰਦੇ ਆ।
ਉਹ ਵੀ ਰੋਕਿਆ ਗਿਆ। ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਯੂਨੀਅਨ ਉਗਰਾਹਾਂ ਤੋਂ ਝੰਡਾ ਸਿੰਘ ਜੇਠੂਕੇ ਹੋਣਗੇ। ਪ੍ਰਧਾਨ ਜੀ, ਪਹਿਲਾਂ ਤਾਂ ਇਹੀ ਸਵਾਲ ਆ ਕਿ ਪਿਛਲੇ ਦਿਨਾਂ ਦੇ ਵਿੱਚ ਐਸਾ ਕੀ ਹੈ ਪ੍ਰਸ਼ਾਸਨ ਦੇ ਨਾਲ ਰੇੜਕਾ ਕਿ ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਆਫ the record ਵੀ ਗੱਲ ਕਰ ਰਹੇ ਸੀ ਕਿ ਤੀਜੀ ਵਾਰੀ ਆਹ ਲਾਠੀ ਚਾਰਜ ਵਾਲਾ ਸੀਨ ਜਿਹੜਾ ਹੋ ਗਿਆ।
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਕਿਉਂਕਿ ਸਰਕਾਰ ਨੇ ਜਾਂ ਇੱਥੋਂ ਜਿਹੜੀ ਕਾਰਪੋਰੇਟ ਘਰਾਣੇ ਹੈ, ਮੋਦੀ ਸਾਹਿਬ ਵਰਗੇ ਜਿਹੜਾ ਉਹਨਾਂ ਨੇ ਰਾਹ ਲਿਆ, ਕਿਉਂਕਿ ਜੇ ਪੂਰੇ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਹੈ, ਪਾਣੀ ਤੇ ਕਬਜ਼ਾ ਕਰਨਾ ਹੈ, ਉਹਦੇ ਲਈ ਰਾਹ ਪੱਧਰਾ ਕਰਨਾ ਹੈ, ਉਸ ਰਾਹ ਦੇ ਵਿੱਚ ਅਸੀਂ ਡਿੱਕਾ ਬਣਦੇ ਹਾਂ। ਡਿੱਕਾ ਵੀ ਇਸ ਕਿਸਮ ਦਾ ਨਹੀਂ ਵੀ ਅਸੀਂ ਕਿਸੇ ਕੀਮਤ ਤੇ ਤੁਹਾਨੂੰ ਜ਼ਮੀਨ ਨਹੀਂ ਦੇਣੀ, ਡਿੱਕਾ ਇਸ ਕਿਸਮ ਦਾ ਵੀ ਜੇ ਕਿਸਾਨ ਦੀ ਜ਼ਮੀਨ ਦੇਣ ਲਈ ਤੁਹਾਨੂੰ ਤਿਆਰ ਹੋ ਗਏ, ਤੁਸੀਂ ਘੱਟੋ ਘੱਟ ਉਹਦਾ ਜ਼ਮੀਨ ਦਾ ਮੁੱਲ ਤਾਂ ਪੂਰਾ ਦੇ ਦਿਓ। ਇਹ ਇਹਨਾਂ ਦਾ ਮਾਮਲਾ ਵੀ ਅਸੀਂ ਜ਼ਮੀਨ ਦਾ ਮੁੱਲ ਵੀ ਨਹੀਂ ਦੇਣਾ ਤੇ ਧੱਕੇ ਨਾਲ ਕਬਜ਼ਾ ਕਰਨਾ ਹੈ। ਇਹੀ ਗੱਲ ਝੋਨੇ ਵਾਲੇ 'ਚ ਹੋਈ। ਡੀਸੀ ਦਾ ਅਸੀਂ ਸਾਰੀ ਗੱਲ 2 ਦਿਨਾਂ ਦੀ ਹੈ। ਅਸੀਂ ਪਰਸੋਂ ਵੀ ਇੱਥੇ ਨਥਾਣੇ ਦੀ ਮੰਡੀ 'ਚ ਇਹਨਾਂ ਦੇ ਅਧਿਕਾਰੀਆਂ ਦੇ ਘਿਰਾਓ ਕਰਕੇ ਪਹਿਲਾਂ ਬੋਲੀ ਲੱਗੀ, ਘਿਰਾਓ ਹੋ ਗਈ, ਦੁਬਾਰੇ ਕੱਚੀ ਕਰਤੀ, ਫਿਰ ਘੇਰਨੇ ਪਏ, ਫਿਰ ਉਹ ਬੋਰੀਆਂ ਭਰੀਆਂ ਗਈਆਂ।
ਇਹੀ ਕੁਛ ਇਹ ਹੋਇਆ ਆਪਣਾ ਦੁੰਨੇ ਵਾਲੇ ਚ ਹੋਇਆ।
ਜੀ।
ਦੁੰਨੇ ਵਾਲੇ ਚ ਉਦੋਂ ਪਿਛਲੇ ਤਿੰਨ ਪਿੰਡ ਹੈ ਜਿੱਥੇ ਤਿੰਨ ਵਾਰੀ ਸਾਡੇ ਤੇ ਹਲਕਾ ਫਲਕਾ ਲਾਠੀਚਾਰਜ ਹੋਇਆ, ਉਹ ਜਿਹਾ ਨਹੀਂ ਹੋਇਆ।
ਹੂੰ ਹੂੰ ਹੂੰ
ਤਿੰਨਾਂ ਪਿੰਡਾਂ ਨੂੰ ਡੀਸੀ ਨੇ ਮੰਨ ਕੇ ਵੀ ਯਾਰ ਇੱਥੇ ਨਜਾਇਜ਼ ਹੋਇਆ ਤਾਂ ਇਹਨਾਂ ਨਾਲ ਧੱਕਾ ਹੋ ਗਿਆ, ਤੁਸੀਂ ਕੇਸ ਪਾ ਦਿਓ, ਮੇਰੀ ਜ਼ਿੰਮੇਵਾਰੀ ਹੈ, ਪੈਸੇ ਵਧਣਗੇ।
ਹੂੰ
ਉਹ 72 ਲੱਖ ਉਹਨਾਂ ਨੂੰ ਮਿਲ ਗਿਆ।
ਜੀ।
ਅਸੀਂ ਇਸ ਡੀਸੀ ਸਾਹਿਬ ਨੂੰ ਕਿਹਾ ਵੀ ਜਦੋਂ 72 ਲੱਖ ਪਿਛਲੇ ਤਿੰਨਾਂ ਪਿੰਡਾਂ ਨੂੰ ਮਿਲ ਗਿਆ, ਅਗਾਂਹ ਵਾਲੇ ਕਾਹਤੋਂ ਰੱਖੇ ਹੈ? ਜਾਂ ਸਾਡਾ ਤਾਂ ਮਤਲਬ ਇਹ ਹੈ ਵੀ ਜੇ ਗਾਹਾਂ ਵਾਲੇ ਰੱਖੇ ਹੈ ਵੀ ਹੋਰ ਜਥੇਬੰਦੀ ਦਾ ਸਾਨੂੰ ਨਹੀਂ ਲੱਗਦਾ ਕੋਈ ਇਸ ਕਿਸਮ ਦੀ ਲੜਾਈ ਹੈ ਜਿਹੜੀ ਅਸੀਂ ਜ਼ਮੀਨ ਵਾਲੀ 'ਚ ਪਏ ਹੋਏ ਹਾਂ।
ਹੂੰ
ਉਹਨੂੰ ਲੱਗਦਾ ਵੀ ਇਕੱਲੀ ਡਿੱਕਾ ਬਣਦੇ ਨੂੰ ਪੱਧਰ ਕਰੋ।
ਜੀ।
ਨਹੀਂ, ਐਂ ਤਾਂ ਨਹੀਂ 72 ਲੱਖ ਨਾਲ ਕੋਈ ਕੰਪਨੀ ਨੰਗ ਹੁੰਦੀ ਹੈ।
ਹੂੰ
ਕੰਪਨੀ ਦਾ ਤਾਂ 18 ਕਰੋੜ ਤੋਂ ਉਹਦਾ ਕਿਲੋਮੀਟਰ ਦਾ ਵਧਾ ਕੇ ਇਹਨਾਂ ਨੇ 30 31 ਕਰੋੜ ਕਰਤਾ, ਤੇ ਉਹ ਉਹਨੂੰ ਕਿਸਾਨਾਂ ਨੂੰ ਪੂਰੇ ਪੈਸੇ ਵੀ ਨਹੀਂ ਦੇ ਸਕਦੀ ਜਿਹਨੂੰ ਵੀ ਠੇਕਾ ਦਿੱਤਾ ਹੋਇਆ।
ਹੂੰ ਹੂੰ
ਜਾਂਦੀ ਬਿਨਾਂ ਮਤਲਬ ਤੋਂ ਜ਼ਮੀਨ ਲੁੱਟਣ ਦਾ ਸਵਾਲ ਹੈ, ਤੇ ਲੁੱਟਣੀ ਪੂਰੇ ਪੰਜਾਬ ਦੀ ਹੈ, ਇਕੱਲੇ ਸੜਕਾਂ ਸੁੜਕਾਂ ਦਾ ਮਾਮਲਾ ਨਹੀਂ, ਇਕੱਲੀ ਪਾਈਪਲਾਈਨ ਦਾ ਮਾਮਲਾ ਨਹੀਂ, ਪੂਰੇ ਪੰਜਾਬ ਦੀ ਜਾਂ ਪੂਰੇ ਭਾਰਤ ਦੀ ਜ਼ਮੀਨ ਤੇ ਕਬਜ਼ਾ ਕਰਨਾ ਹੈ। ਤੇ ਇਹ ਜੇ ਪੂਰੀ ਜ਼ਮੀਨ ਤੇ ਕਬਜ਼ਾ ਕਰਨਾ ਹੈ, ਫਿਰ ਤਾਂ ਮਤਲਬ ਉਹਦੇ ਮੂਹਰੇ ਕੋਈ ਬੋਲਣ ਵਾਲਾ ਚਾਹੀਦਾ ਨਹੀਂ ਹੈਗਾ। ਜਦੋਂ ਲੋਕਾਂ ਦੀ ਜਵਾਨਬੰਦੀ ਕਰਨ ਤੇ ਆਏ ਹੋਏ ਹੈ। ਹੋਰ ਇਹ ਉਹ ਮਾਮਲਾ ਨਹੀਂ ਵੀ ਸਰਕਾਰ ਕੋਲੇ ਪੈਸੇ ਨਹੀਂ ਜਾਂ ਦੇ ਨਹੀਂ ਸਕਦੇ। ਆਹ ਇਹੀ ਮਤਲਬ ਪਾਈਪਲਾਈਨ ਹੈ, ਤੇਲ ਪਾਈਪਲਾਈਨ ਹੈ, ਆਹ ਜੋਗੇ ਤੋਂ ਮੁੜ ਕੇ ਹੈ, ਇਹਦਾ ਆਹ ਢੱਡੇ ਢੁੱਡੇ ਪਿੰਡਾਂ ਦੇ ਵਿੱਚ ਦੀ, ਬਠਿੰਡੇ ਦੇ ਵਿੱਚ ਦੀ ਆਈ ਹੈ। ਉਹ ਪਹਿਲਾਂ ਪੈਸੇ ਦਿੰਦੇ ਆ, ਜਿਹਦੀ ਬਾਣ ਚ ਬਾਅਦ ਚ ਵੜਦੇ ਆ। ਉਹਨਾਂ ਨੇ ਸਮਝੌਤਾ ਲਾਗੂ ਕਰਿਆ, ਕੋਈ ਰੌਲਾ ਨਹੀਂ ਹੈਗਾ। ਲੁਧਿਆਣੇ ਤਿੰਨ ਵਾਰੀ ਲਾਠੀਚਾਰਜ ਕਰਿਆ, ਬਾਅਦ ਚ ਉਹਨਾਂ ਨੂੰ 84 ਲੱਖ ਦੇਤਾ, ਕੋਈ ਰੌਲਾ ਨਹੀਂ ਉੱਥੇ। ਜੇ ਇੱਥੇ ਵੀ ਉਹ ਜਿੰਨੇ ਪੈਸੇ ਬਣਦੇ ਆ, ਪਿਛਲਿਆਂ ਨੂੰ ਨਾਲ ਲਾ ਲਓ ਜਾਂ ਮੂਹਰਲਿਆਂ ਦੇ ਨਾਲ ਲਾ ਲਓ, ਜੇ ਪਿਛਲਿਆਂ ਨੂੰ ਦੇ ਤੇ ਮੂਹਰਲਿਆਂ ਨੂੰ ਦੇ ਦੇ, ਪਿਛਲਿਆਂ ਨੂੰ ਤੁਹਾਡੇ ਤਿੰਨ ਪਿੰਡਾਂ ਨਾਲ ਕੀ ਉਹ ਸੀਗਾ, ਇਹ ਕੁਛ ਉੱਥੇ ਕੀਤਾ। ਇੱਥੇ ਤਾਂ ਜਮੇ ਸਿਰੇ ਦੀ ਗੱਲ ਹੈ। 1.75 ਸਾਲ ਹੋ ਗਏ, ਇਹੀ ਡੀਸੀ ਸਾਹਿਬ ਵਿੱਚ ਹੈ ਸਮਝੌਤੇ ਦੇ। ਸਮਝੌਤਾ ਇਹ ਹੋ ਗਿਆ, ਉਹਦੇ ਚ ਆਪਣੇ ਐਸਐਸਪੀ ਹੈ, ਇੱਥੋਂ ਦੇ ਅਧਿਕਾਰੀ ਆ, ਸਾਡੇ ਆਪਣੇ ਨੁਮਾਇੰਦੇ ਆ ਜ਼ਿਲ੍ਹੇ ਵਾਲੇ, ਤੇ ਉਹਦਾ ਕੰਪਨੀ ਦਾ ਮੈਨੇਜਰ ਹੈ ਜਿਹਨੂੰ ਇੱਥੇ ਮਤਲਬ ਉਹਨੇ ਚਾਰਜ ਦਿੱਤਾ ਹੋਇਆ ਹੈ, ਉਹਨਾਂ ਦੇ ਸਾਰਿਆਂ ਦੇ ਦਸਤਖਤ ਹੈ। ਕਿਉਂਕਿ ਇਹ ਤੋਂ ਬਿਨਾਂ ਹੋਰ ਕਈ ਪਿੰਡਾਂ 'ਚ ਪਾਈਪ ਰੋਕੀ ਹੋਈ ਸੀ ਗੈਸ ਪਾਈਪ, ਉਹ ਤੇ ਵੀ ਸਾਡੇ ਨਾਲ ਤਿੰਨ ਚਾਰਾਂ ਦੀ ਲਾਠੀਚਾਰਜ ਹੋ ਗਿਆ ਸੀ। ਚਲੋ ਚਾਹੇ ਉਹ ਹਲਕਾ ਫਲਕਾ ਸੀਗਾ। ਜਾਂਦੀ ਉਸ ਤੋਂ ਬਾਅਦ ਜੇ ਲੱਗਿਆ ਵੀ ਇਹਦਾ ਰੇੜਕਾ ਹੈ, ਉਹ ਕਹਿੰਦੇ ਸਾਡੇ ਨਾਲ ਬਹਿ ਕੇ ਨਿਬੇੜ ਲਓ, ਅਸੀਂ ਬਹਿ ਕੇ ਨਿਬੇੜ ਲਓ, ਅਸੀਂ ਕਦੋਂ ਤਿਆਰ ਨਹੀਂ। ਜਾਂਦੀ ਇਹ ਸਮਝੌਤਾ ਹੋ ਗਿਆ ਵੀ ਚਾਹੇ ਕਿਸੇ ਨੂੰ ਪਹਿਲਾਂ ਥੋੜੇ ਪਾਤੇ, ਚਾਹੇ ਕਿਸੇ ਨੂੰ ਹਜੇ ਤੱਕ ਜਮ੍ਹਾਂ ਨਹੀਂ ਪਾਏ, ਅਸੀਂ ਸਾਰਿਆਂ ਦਾ 24 ਲੱਖ ਪੂਰਾ ਕਰਾਂਗੇ, ਸਾਨੂੰ ਦੂਜੇ ਥਾਂ ਪਾਈਪ ਲੈ ਪਾ ਲੈਣ ਦਿਓ। ਜਿਹੜਾ ਆਹ ਲੇਲੇ ਵਾਲਾ ਰਹਿੰਦਾ ਹੈ, ਇਹ ਜੋੜ ਹੈ ਸਾਡਾ, ਇਹ ਅਸੀਂ ਉਹ ਤੋਂ ਬਾਅਦ ਜੋੜ ਲਾਵਾਂਗੇ ਸਾਰਿਆਂ ਦੇ ਖਾਤਿਆਂ 'ਚ ਪੈਸੇ ਪਾ ਕੇ। ਅੱਜ ਵੀ ਅਸੀਂ ਤੁਹਾਨੂੰ ਲਿਸਟ ਪੇਸ਼ ਕਰ ਦਿੰਦੇ ਹਾਂ। ਆ ਬੰਦੇ ਸਾਡੇ ਇੱਥੇ ਹੀ ਬੈਠੇ ਆ, ਤੜਕੇ ਅਸੀਂ ਉਹਨਾਂ ਤੋਂ ਲਿਸਟ ਲਈ ਹੈ। ਜਣ ਦੀ ਘੱਟੋ ਘੱਟ 20 ਬੰਦੇ ਆ ਜਿਹੜੇ ਜ਼ਮੀਨ ਦੇ ਅੱਡੋ ਅੱਡੀ ਮਾਲਕ ਆ, ਚਾਹੇ ਪਰਿਵਾਰਾਂ ਦੇ ਤੌਰ ਤੇ ਇਕੱਠੇ ਵੀ ਹੋਣ। ਜਾਂਦੀ ਉਹਨਾਂ ਨੂੰ ਹਜੇ ਤੱਕ ਦੁੱਕੀ ਨਹੀਂ ਮਿਲੀ ਹੋਈ। ਜੇ ਮਿਲੀ ਤਾਂ ਕੋਈ ਫਸਲ ਦਾ ਖਰਾਬਾ ਤਾਂ ਦੇਤਾ ਵੀ ਤੁਹਾਡੀ ਫਸਲ ਖਰਾਬ ਹੋ ਗਈ, ਫਸਲ ਦਾ ਖਰਾਬਾ ਤਾਂ ਦੇਤਾ, ਕਿਸੇ ਨੂੰ 10 ਦੇਤਾ, ਕਿਸੇ ਨੂੰ 20,000 ਦੇਤਾ। ਵੀ ਜਿੱਥੇ 24 ਲੱਖ ਦੇਣਾ, ਜੇ ਉਹਨੂੰ ਕਹਿੰਦੇ ਵੀ ਪੈਸੇ ਦੇਤੇ ਤੈਨੂੰ 24 ਲੱਖ ਦਿੱਤਾ, ਉਹਨੂੰ 20,000 ਹੈ, ਉਹਨਾਂ ਨੂੰ 24 ਲੱਖ ਦੇ ਦੇਣਾ। ਹੁਣ ਰੇੜਕਾ ਸਾਡੇ ਨਾਲ ਕੀ ਪਾਇਆ, ਸਮਝੌਤੇ ਤੋਂ ਭੱਜ ਗਏ। ਤੁਸੀਂ ਕਹਿੰਦੇ ਕੋਰਟ ਕੇਸ ਪਾ ਦਿਓ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕੋਰਟ ਕੇਸ 'ਚ ਅਸੀਂ ਪੈਸੇ ਪੂਰੇ ਕਰਾ ਦੇਂਗੇ 24 ਲੱਖ। ਜਿਹਨੇ ਹੁਣ ਤੱਕ ਨਹੀਂ ਕੀਤਾ ਕੁਛ, ਅਸੀਂ ਉਹ 'ਤੇ ਕਿਵੇਂ ਭਰੋਸਾ ਕਰ ਲਈਏ? ਆਹ 1.75 ਸਾਲ ਲੰਘੇ ਐ, ਉਹ ਪਵਾ ਲਾਂਦੇ ਕਿਸੇ ਬੰਦੇ ਨੂੰ ਖੜਾ ਕਰਕੇ ਆਪਦੇ ਵੱਲੋਂ ਕੋਰਟ 'ਚ ਪਵਾ ਲਾਂਦੇ, ਹੱਲ ਕਰਾ ਦਿੰਦੇ। ਹੁਣ ਵੀ ਅਸੀਂ ਕਹਿੰਦੇ ਹਾਂ ਕੁਛ ਨਹੀਂ ਖਾਸ ਗੱਲ ਨਿਬੜਨ ਨੂੰ, ਕਿੱਡੀ ਗੱਲ ਹੈਗੀ ਹੈ।
ਉਹ 24 ਲੱਖ ਅਸੀਂ ਇਹਨੂੰ ਕਿਹਾ ਵੀ ਰੋਮਾਣਾ ਸਾਹਿਬ ਆ ਤੁਹਾਡੇ, ਰੋਮਾਣਾ ਸਾਹਿਬ ਨੂੰ ਤੁਸੀਂ ਪੈਸੇ ਜਮ੍ਹਾਂ ਕਰਾ ਦਿਓ ਜਿੰਨੇ ਬਣਦੇ ਆ 24 ਲੱਖ ਦੇ ਹਿਸਾਬ ਨਾਲ। ਉਹ ਕਹਿਣ ਵੀ ਸਾਡੇ ਕੋਲੇ ਪੈਸੇ ਹੈਗੇ, ਮੈਂ ਜ਼ਿੰਮੇਵਾਰ ਹਾਂ, ਤੁਸੀਂ ਸਾਥੋਂ ਕਰਾ ਲਓ, ਜਿੱਥੇ ਦਸਤਖਤ ਕਰਾਉਣੇ, ਜਿੱਥੇ ਕੇਸ ਪਾਉਣਾ ਪਾ ਦੇਣੇ, ਅਸੀਂ ਵੀ ਪਾ ਦੇਣੇ, ਸਾਡੇ ਕੋਲੇ ਪੈਸੇ ਤਾਂ ਹੱਥ 'ਚ ਆਉਣ, ਸਾਨੂੰ ਤੁਸੀਂ ਚੈੱਕ ਦੇ ਦਿਓ, ਸਾਡੇ ਨਾਲ ਲਿਖਤੀ ਸਮਝੌਤਾ ਕਰ ਲਓ ਜਿਹੜਾ ਮਰਜ਼ੀ, ਵੀ ਯਾਰ ਚੈੱਕ ਤੁਸੀਂ ਮਹੀਨਾ ਨਹੀਂ ਲਾਉਣੇ, ਤੁਸੀਂ ਤਾਂ 15 ਦਿਨ ਕਹਿੰਦੇ ਹੋ ਵੀ 15 ਦਿਨ ਨਿਬੇੜ ਲਾਂਗੇ ਗੱਲ, ਅਸੀਂ ਮਹੀਨਾ ਦਿੰਦੇ ਹਾਂ, ਅਸੀਂ ਮਹੀਨੇ ਬਾਅਦ ਚੈੱਕ ਲਾ ਦਿਆਂਗੇ। ਫਿਰ ਠੀਕ ਹੈ, ਤੁਸੀਂ ਉੱਥੇ ਪੈਸੇ ਨਾ ਜਮ੍ਹਾਂ ਕਰਾਓ, ਬੌਸ ਹੋ ਜਾਣਗੇ, ਫਿਰ ਅਸੀਂ ਉਹ ਲੜਾਈ ਲੜ ਲਾਂਗੇ ਕੋਰਟਾਂ 'ਚ ਵੀ ਆਹ ਕੁਛ ਕਰਦੇ ਤੇ ਕੋਰਟਾਂ ਤੁਸੀਂ ਉਹਨਾਂ ਦੇ ਹੱਕ 'ਚ ਭੁਗਤੀ ਜਾਂਦੇ।
ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਆਮ ਲੋਕਾਂ ਦੀ, ਕਿਸਾਨਾਂ ਦੀ ਸਰਕਾਰ ਆ, ਪਰ ਇਹ ਕੰਪਨੀਆਂ ਪਿੱਛੇ ਲੱਗ ਕੇ ਉਹਨਾਂ ਨੂੰ ਹੀ ਕੁੱਟ ਰਹੀ ਹੈ।
ਕਹਿਣ ਨੂੰ ਤਾਂ ਸਾਰੇ ਹੀ ਸਾਡੇ ਆ ਯਾਰ, ਸਾਡਾ ਕੌਣ ਨਹੀਂ ਹੈਗਾ ਇਹਨਾਂ ਚੋਂ। ਬਾਦਲ ਸਾਹਿਬ ਵੀ ਆਦਾ ਹੁੰਦਾ ਸੀ, ਉਹ ਮੈਂ ਯਾਰ ਕਿਸਾਨ ਆ ਖੁਦ, ਤੇ ਕੈਪਟਨ ਸਾਹਿਬ ਵੀ ਇਹੀ ਕਹਿੰਦਾ ਸੀਗਾ। ਇਹ ਤਾਂ ਜਮੀ ਮਾਸਟਰ ਦਾ ਮੁੰਡਾ ਸੀਗਾ, ਪਹਿਲਾਂ ਤਾਂ ਸਾਰੇ ਮਾਸਟਰਾਂ ਨੂੰ ਦੇ ਦਿੱਤੀਆਂ ਨੇ ਕੁੱਟ-ਕੁੱਟ ਕੇ ਨੌਕਰੀਆਂ, ਟੈਂਕੀਆਂ ਤੋਂ ਲਾਹ ਕੇ ਸਾਰਾ ਕੁਝ ਕਰਤਾ ਕਿ ਨਹੀਂ। ਤੇ ਪੰਜਾਬ 'ਚ ਭ੍ਰਿਸ਼ਟਾਚਾਰ ਵੀ ਬੰਦਾ, ਬੋਰਡ ਲਾਏ ਪਏ ਆ, ਨੌਕਰੀਆਂ ਦੇ ਬੋਰਡ ਲਾਏ ਪਏ ਆ, ਰੰਗਲਾ ਪੰਜਾਬ ਤਾਂ ਬਣ ਗਿਆ। ਆਹੀ ਕੰਮ ਰਹਿੰਦਾ, ਸਾਡੀਆਂ ਜ਼ਮੀਨਾਂ ਨੂੰ ਸਮਾਉਣ ਵਾਲੀਆਂ ਰਹਿੰਦੀਆਂ, ਉਹ ਲੱਗੇ ਹੋਏ ਆ ਜੀ, ਉਹ ਆਪਦਾ ਕੰਮ ਕਰਨ ਲੱਗੇ ਆ। ਕੰਪਨੀਆਂ ਦਾ ਅਲਾਸਰੀ ਥਾਪੀ ਹੈ ਵੀ ਚੱਕ ਕੀ ਕੁਛ ਚੱਕਣਾ ਉਹਨਾਂ ਦਾ, ਸਾਡਾ ਨਹੀਂ ਹੈਗਾ ਕਿ ਕਿਸੇ ਨੂੰ। ਸਾਨੂੰ ਪਹਿਲਾਂ ਵੀ ਨਹੀਂ ਸੀ ਭੁਲੇਖਾ, ਲੋਕਾਂ ਨੂੰ ਭੁਲੇਖਾ ਸੀਗਾ, ਉਹਨਾਂ ਦਾ ਮੈਨੂੰ ਲੱਗਦਾ ਦੂਰ ਹੋ ਗਿਆ।
ਪਰ ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਬਿਨਾਂ ਮੁਆਵਜ਼ੇ ਤੋਂ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਇਹਨੂੰ ਕੀ ਨਾਮ ਦਿਓਗੇ? ਕਿ ਕਿਉਂਕਿ ਕਿਸਾਨ ਦੀ ਖੁਦ ਦੀ ਜ਼ਮੀਨ ਆ, ਜ਼ਮੀਨ ਕਿਸਾਨ ਦੀ ਮਾਂ ਹੁੰਦੀ ਆ, ਪਰ ਉਹਨੂੰ ਬਿਨਾਂ ਉਹਦਾ ਹੱਕ ਦਿੱਤੇ, ਬਿਨਾਂ ਪੈਸਾ ਦਿੱਤੇ ਉਹਦੇ ਉੱਪਰ ਕਬਜ਼ਾ।
ਦੇਖੋ, ਇਹ ਤਾਂ ਕਿਸੇ ਕੰਪਨੀ ਨੂੰ ਸਮਾਇਆ ਜਾ ਰਿਹਾ ਬਿਨਾਂ ਪੈਸਾ ਤੋਂ। ਸਾਡਾ ਆਪਦਾ ਭਾਈ ਹੁੰਦਾ, ਸਕਾ ਭਾਈ ਹੁੰਦਾ ਨਾ, ਉਹ ਵੱਟ ਤੋਂ ਖੱਬਲ ਹੀ ਲਾਹੁੰਦਾ ਹੈ, ਵਾਹਣ ਤਾਂ ਨਹੀਂ ਸਾਡਾ ਚੱਕ ਕੇ ਲੈ ਗਿਆ ਹੁੰਦਾ।
ਬਿਲਕੁਲ,
ਸਾਡਾ ਇੰਨਾ ਦੁੱਖ ਲੱਗਦਾ ਸਾਨੂੰ ਵੀ ਯਾਰ ਮੇਰੀ ਵੱਟ ਤੋਂ ਖੱਬਲ ਹੀ ਕਿਵੇਂ ਲਾਹ ਲਿਆ। ਗਾਹਾਂ ਉਹਦੇ 'ਚ ਵੀ ਹੈ ਵੀ ਯਾਰ ਲਾਹ ਲਿਆ, ਫਿਰ ਐਡੀ ਕੀ ਗੱਲ ਕਹਿੰਦੇ, ਉਹ ਕਹੇ ਯਾਰ ਭਰਾ ਮੇਰਾ ਜੇ ਤੈਨੂੰ ਲੱਗਦਾ ਕੋਈ ਗੱਲ ਨਹੀਂ, ਆਪਾਂ ਜਿੰਦਰਾ ਫੜ ਲਾ ਦਿੰਦੇ ਮਿੱਟੀ ਜਿੱਥੇ ਤੈਨੂੰ ਲੱਗਦੀ ਹੈ। ਨਾ ਵਾਹਣ ਉਹਦਾ ਉਧਰ ਹੋਣਾ ਨਾ ਉਧਰ ਹੋਣਾ, ਦੋਨਾਂ ਦੀ ਇਹ ਵੀ ਲਾ ਲਿਆ ਤਾਂ ਲਾਹ ਲਿਆ। ਉੱਥੇ ਕੁਛ ਆਦੀ ਹੱਥ 'ਚ ਕਹੀ ਹੈ, ਕੁਹਾੜੀ ਹੈ, ਕਾਸੀ ਹੈ, ਕਸੌਲੀ ਹੈ, ਉਹ ਪਤਾ ਨਹੀਂ ਸਿਰ 'ਚ ਵਰਦੀ ਹੈ।
ਬਿਲਕੁਲ।
ਸੱਬੀਆਂ ਤਾਂ ਆਮ ਹੈ, 307 ਆਮ ਹੈ, ਹੁਣ ਭਾਈ 302 ਵੀ ਲੱਗੀਆਂ ਹੋਈਆਂ, ਕਿੰਨੇ ਬੰਦੇ ਸਾਡੇ ਜੇਲ੍ਹਾਂ 'ਚ ਬੈਠੇ। ਉਹ ਸਾਡੀ ਮਾਂ ਹੈ ਜਿਹੜੀ ਸਾਨੂੰ ਰੋਜੀ ਰੋਟੀ ਦਿੰਦੀ ਹੈ। ਇਹ ਤੋਂ ਬਿਨਾਂ ਤਾਂ ਰੋਜੀ ਰੋਟੀ ਨਹੀਂ ਕਿਤੇ, ਕੋਈ ਰੁਜ਼ਗਾਰ ਨਹੀਂ, ਕੋਈ ਹੋਰ ਕੰਮ ਨਹੀਂ। ਜੇ ਫਿਰ ਜਿਹੜੀ ਜ਼ਮੀਨ ਸਾਨੂੰ ਬੱਚਿਆਂ ਦਾ ਭਵਿੱਖ ਹੈ, ਸਾਨੂੰ ਰੋਟੀ ਦਿੰਦੀ ਹੈ, ਅਸੀਂ ਬੱਚਿਆਂ ਦਾ ਭਵਿੱਖ ਕਹਾ ਲਈਏ ਵੀ ਸਾਡੇ ਯਾਰ ਬੁੜੇ ਐਡੇ ਨਲਾਇਕ ਸੀਗੇ, ਸਾਡੇ ਬਜ਼ੁਰਗਾਂ ਨੇ ਯਾਰ ਸਾਨੂੰ ਲੈ ਕੇ ਦਿੱਤੀ ਹੈ, ਬੰਦਾ ਬਹਾਦਰ ਹੈ, ਹੁਣ ਤਾਂ ਸਾਨੂੰ ਜ਼ਮੀਨਾਂ ਲੈ ਕੇ ਦਿੱਤੀਆਂ, ਕਬਜ਼ੇ ਕਰਾ ਕੇ ਦਿੱਤੇ ਹੈ। ਫਿਰ ਜਿਹੜੇ ਬਜ਼ੁਰਗਾਂ ਨੇ ਐਡਾ ਕੁਛ ਲਾਤਾ, ਸਾਡੇ ਗੁਰੂਆਂ ਨੇ ਯਾਰ ਸਰਬੰਸ ਵਾਰਤਾ ਸਾਡੇ ਲੋਕਾਂ ਖਾਤਰ, ਹੁਣ ਅਸੀਂ ਐਡੇ ਗਏ ਗੁਜ਼ਰੇ ਹੋ ਗਏ ਵੀ ਅਸੀਂ ਨਾ ਜ਼ਮੀਨਾਂ ਸਾਥੋਂ ਬਚਣ, ਸਾਡੀ ਜਾਨ ਤਾਂ ਅਸੀਂ ਦੇ ਹੀ ਸਕਦੇ ਹਾਂ, ਫਿਰ ਸਾਡੀਆਂ ਜਾਨਾਂ ਲੈ ਲੈਣ, ਮਾਰ ਦੇਣ ਸਾਰੇ, ਬਥੇਰਾ ਕੁਛ ਇਹਨਾਂ ਕੋਲੇ, ਮਾਰ ਦੇਣ, ਜ਼ਮੀਨਾਂ ਇਹਨਾਂ ਦੀਆਂ ਹੀ ਹੈ, ਫਿਰ ਪਿੰਡ ਢਾਹ ਕੇ ਵੀ ਪੱਧਰ ਕਰਕੇ ਜ਼ਮੀਨਾਂ ਦੇ ਦੇਣ ਜਿਹਨੂੰ ਮਰਜ਼ੀ।
ਤੁਹਾਡੇ ਕੋਲ ਵੀ ਕੋਈ ਡਾਂਗਾ ਸੋਟੀਆਂ ਸੀ? ਜਿਵੇਂ ਤੁਹਾਡੀਆਂ ਗੱਡੀਆਂ ਦੇਖ ਰਹੇ ਹਾਂ ਕਿ ਗੱਡੀਆਂ, ਜਿਵੇਂ ਤੁਹਾਡੇ ਵਰਕਰ ਵੀ ਦੱਸ ਰਹੇ ਕਿ 12 ਤੋਂ 13 ਗੱਡੀਆਂ ਭੰਨੀਆਂ, ਇੱਕ ਸਾਡੀ ਜਿਹੜੀ ਬੱਸ ਵੀ ਭੰਨੀ ਹੈ, ਕਿਸੇ ਦੀ ਅੱਖ ਦੇ ਵਿੱਚ ਵੀ ਸ਼ੀਸ਼ਾ ਜਿਹੜਾ ਵਲ ਗਿਆ। ਤੁਹਾਡੇ ਕੋਲ ਵੀ ਕੋਈ ਡਾਂਗ ਸੋਟਾ ਲੈ ਕੇ ਚੱਲੇ ਸੀ? ਮੈਂ ਤਾਂ ਕਰਾਂ ਕਿ ਪੁਲਿਸ ਕਿਉਂ ਤਲਖੀ ਦੇ ਵਿੱਚ ਆਈ?
ਦੇਖੋ, ਜਦੋਂ ਅਗਲਿਆਂ ਦਾ ਮਥਿਆ ਇਹ ਹੈ ਵੀ ਇਹਨੂੰ ਯਾਰ ਕੁਛ ਕਿਉਂ ਨਹੀਂ ਦੇਣਾ, ਸਾਹ ਨਹੀਂ ਕੱਢਣ ਦੇਣਾ,
ਹਾਂ,
ਫਿਰ ਉਹਦੇ 'ਚ ਉਹ ਸਾਰਾ ਕੁਝ ਹੀ ਕਰਦੇ ਆ। ਉਹਨਾਂ ਕੋਲੇ ਅਥਰੂ ਗੈਸ ਦੇ ਗੋਲੇ, ਰਾਤ ਅਥਰੂ ਗੈਸ ਦੇ ਗੋਲੇ ਵੀ ਚਲਾਏ ਆ। ਉਹਨਾਂ ਕੋਲੇ ਡਾਂਗਾਂ ਵੀ, ਉਹਨਾਂ ਕੋਲੇ ਪਲਾਸਟਿਕ ਦੀਆਂ ਗੋਲੀਆਂ, ਪਾਣੀ ਵਾਲੀਆਂ ਬਸਾੜਾਂ, ਉਹਨਾਂ ਕੋਲੇ ਸਾਰਾ ਕੁਝ ਹੈ। ਜਦੋਂ ਸਾਡੇ ਬੰਦੇ ਕਿਸੇ ਨਾਕੇ ਤੋਂ ਲੰਘੇ ਆਏ, ਜਾਂਦੀ ਉਹਨਾਂ ਨੇ ਇੱਟਾਂ ਭਰਾਈਆਂ ਲੰਘਦੀਆਂ ਗੱਡੀਆਂ ਤੇ, ਉਹ ਸੀਸੇ ਫੁੱਟੇ ਆ ਬੰਦੇ ਦੀ ਇੱਥੋਂ ਅੱਖ ਦੇ ਆ। ਚਲੋ ਅੱਖ ਬਚ ਗਈ, ਤੁਸੀਂ ਤੁਹਾਨੂੰ ਦਿਖਾ ਦਿਆਂਗੇ ਬੰਦੇ ਪੇਸ਼ ਕਰਦੇ। ਬਹੁਤ ਮਾੜੀ ਹਾਲਤ ਹੈ ਕਿ ਸਾਡਾ ਉਗਰਾਹਾਂ ਦਾ ਬਜ਼ੁਰਗ ਹੈ, ਸਾਨੂੰ ਨਹੀਂ ਪਤਾ ਉਹ ਕਿਹੜੀ ਹਾਲਤ 'ਚ ਹੈ, ਉਹ ਬਚੂ ਨਾ ਬਚੂ ਜਾਂ ਉਹਦੀ ਕੀ ਹਾਲਤ ਬਣੂਗਾ। ਇਹ ਹੁਣ ਕਹਿੰਦੇ ਆ ਵੀ ਸਾਡੇ ਬੰਦਿਆਂ ਦੇ ਤੋੜ ਤੇ, ਇਹਨਾਂ ਦੇ ਬੰਦੇ ਕਾਹਦੇ ਆ ਯਾਰ? ਅਸੀਂ ਅਫਸੋਸ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਜੇ ਉਹਦੇ ਸਾਡੇ ਕਿਸੇ ਭਰਾ ਦੇ ਸੱਟ ਵੱਜੀ ਹੈ। ਸਾਡੇ ਯਾਰ ਪੁੱਤ ਧੀ ਹੈਗੇ ਆ ਉਹ, ਠੀਕ ਹੈ, ਇਧਰ ਕਿਤੇ ਹੀ ਰੁਜ਼ਗਾਰ ਨਹੀਂ, ਉਹ ਪੁਲਿਸ 'ਚ ਭਰਤੀ ਹੋ ਗਏ, ਉਹਨਾਂ ਦੀ ਉਹ ਡਿਊਟੀ ਹੋ ਗਈ। ਸਾਡੀ ਸਾਰਾ ਬੱਚਿਆਂ ਦਾ ਰੁਜ਼ਗਾਰ ਜਾਂਦਾ, ਉਹਨਾਂ ਦਾ ਵੀ ਜਾਂਦਾ ਹੈ। ਉਹ ਜਿਹੜੇ ਸਾਨੂੰ ਭਾਈ ਕੁੱਟਣ ਲੱਗੇ ਆ, ਉਹਨਾਂ ਦੀ ਜ਼ਮੀਨਾਂ ਵੀ ਜਾ ਰਹੀਆਂ, ਪਰ ਕਰਨ ਕੀ, ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਉਤਲੇ ਤਾਂ ਬੈਠੇ ਆ, ਹੁਣ ਉਹਨੂੰ ਠੰਡ ਲੱਗਦੀ, ਹੁਣ ਉਹ ਤਾਂ ਹੀਟਾਂ ਵਾਲੇ ਕਮਰਿਆਂ 'ਚ ਬੈਠੇ ਆ। ਜਿਹੜੇ ਲੜਾਉਂਦੇ ਆ ਕੰਪਨੀ ਵਾਲੇ ਆ, ਕਾਰਪੋਰੇਟ ਘਰਾਣੇ ਆ, ਮੋਦੀ ਸਾਹਿਬ ਹੈ ਇੱਥੋਂ ਦਾ, ਭਾਈ ਪੰਜਾਬ ਸਰਕਾਰ ਵੀ ਰਲ ਗਈ ਉਹਨਾਂ ਨਾਲ। ਉਹ ਤਾਂ ਨਿੱਘੀਆਂ ਥਾਵਾਂ ਤੇ ਬੈਠੇ, ਉਹਨਾਂ ਦਾ ਕੋਈ ਫਿਕਰ ਨਹੀਂ, ਮਰਦਾ ਅਸੀਂ ਆਪ ਰਹੇ ਹਾਂ। ਉਹਨਾਂ ਦੀ ਮਜਬੂਰੀ ਆ, ਸਾਡੀ ਮਜਬੂਰੀ। ਅਸੀਂ ਉਹਨਾਂ ਨੂੰ ਕਹਿੰਦੇ ਆ ਪੁਲਿਸ ਵਾਲਿਆਂ ਨੂੰ ਵੀ ਭਾਈ ਜਿਹੜੀ ਮਰਜ਼ੀ ਤੁਸੀਂ ਅਹੁਦੇ ਤੇ ਹੋ, ਤੁਸੀਂ ਆਪਦੀ ਨੌਕਰੀ ਨੂੰ ਨਾ ਖਤਰੇ 'ਚ ਪਾ ਲਿਓ, ਕੋਈ ਗੱਲ ਨਹੀਂ, ਅਸੀਂ ਤਾਂ ਝੱਲਾਂਗੇ ਹੀ। ਬਸ ਸਾਡਾ ਸਿਰ ਬਚਾ ਲਿਓ ਜੇ ਬਚਾ ਸਕਦੇ ਹੋ। ਜੇ ਭਾਈ ਕੋਈ ਅਰਖਾ ਸਿਰ 'ਚ ਵੀ ਮਰ ਜਾਓ, ਅਸੀਂ ਤਾਂ ਉਹ ਵੀ ਝੱਲ ਲਾਂਗੇ। ਉਹ ਤਾਂ ਅਸੀਂ ਜਿਹਦੇ ਆ ਡੀਸੀ ਨਾਲ ਪਿਛਲੇ ਦਿਨ ਗੱਲ ਹੋਈ, ਅਸੀਂ ਬਹੁਤ ਸਾਫ਼ ਸ਼ਬਦਾਂ 'ਚ ਕਹਿ ਕੇ ਆਏ, ਡੀਸੀ ਸਾਹਿਬ ਸਾਨੂੰ ਨਹੀਂ ਲੱਗਦਾ ਬੰਦਾ ਜਾਇਆ ਮਣ ਇੱਥੇ ਕੋਈ ਮਸਲਾ ਹੱਲ ਹੋ, ਕਿਉਂਕਿ ਪਹਿਲਾਂ ਜੇਠੂ ਕੀ ਮਸਲਾ ਹੋਇਆ, ਬੰਦੇ ਜਾਣ ਤੋਂ ਬਾਅਦ ਹੋਇਆ, ਉਦੋਂ ਬਾਅਦ ਧੌਲਾ ਸੰਨਾ ਹੈਗਾ ਸਾਡੇ ਉੱਥੇ ਕਹੇ ਬੰਦੇ ਲੱਗੇ, ਉਦੋਂ ਬਾਅਦ ਮਸਲਾ ਹੱਲ ਹੋਇਆ। ਉਦੋਂ ਬਾਅਦ ਗੋਬਿੰਦਪੁਰ ਹੈ ਸਾਡਾ, ਉੱਥੇ ਬੰਦਾ ਲੱਗਿਆ ਮਤਲਬ ਸਰਜੀਤ ਸਿੰਘ ਹਮੀਦੀ ਵਾਲਾ, ਉਦੋਂ ਬਾਅਦ ਹੱਲ ਹੋ ਗਿਆ। ਵੀ ਯਾਰ ਤੁਸੀਂ ਬੰਦਾ ਜਾਨ ਲੈਣ ਤੋਂ ਬਾਅਦ ਹੱਲ ਕਰਦੇ ਹੋ, ਤੁਸੀਂ ਪਹਿਲਾਂ ਕਰਦੇ ਜਿਹੜਾ ਰੌਲਾ ਸੀਗਾ। ਪਰਸੋਂ ਸਾਡੇ ਪ੍ਰਧਾਨ ਨਾਲ ਗੱਲ ਹੋਈ ਆਪਣੇ ਸੰਗਾਰਾ ਮਾਨ ਨਾਲ, ਸੰਗਾਰਾ ਮਾਨ ਨੇ ਕਿਹਾ ਵੀ ਯਾਰ ਉਹ ਇਹੋ ਜਿਹੀ ਕੋਈ ਹਾਲਤ ਲੱਗਦੀ ਹੈ, ਤੁਸੀਂ ਗੱਲ ਕਰਨੀ ਸਾਡੇ ਨਾਲ ਕਰ ਲਓ। ਇਹਨਾਂ ਦਾ ਸ਼ੇਡੀ ਵਾਲਾ ਜਿਹੜਾ ਹੁਣ ਵੀ ਇੱਥੇ ਫਿਰਦਾ, ਮੈਨੂੰ ਨਾਂ ਨਹੀਂ ਯਾਦ ਰਹਿੰਦੇ, ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਗੱਲ ਕਰਦਾ। ਉਹਦਾ ਮੋੜਵਾ ਫੋਨ ਨਹੀਂ ਆਇਆ, ਆ ਗਏ ਸੰਗਾਰਾ ਸਮਾਨ ਤੁਹਾਨੂੰ ਨਾਂ ਵੀ ਦੱਸ ਦਿੰਦੇ। ਉਹ ਹੁਣ ਉਹਦਾ ਮੁੜ ਕੇ ਫੋਨ ਇਹਨੇ ਫੇਰ ਲਾ ਲਿਆ, ਕਿਉਂਕਿ ਇਹਨਾਂ ਦਾ ਉਹਨੂੰ ਦੱਸਤਾ ਸੀ ਨਾ ਵੀ ਯਾਰ ਉਹ ਤਾਂ ਤਿਆਰੀ ਤਾਂ ਤੁਸੀਂ ਸਾਡੇ ਨਾਲ ਕੱਲ੍ਹ ਨੂੰ ਭਿੜਨ ਦੀ ਕਰੀ ਜਾਂਦੇ ਹੋ। ਉਹ ਉਹਨੂੰ ਜਦੋਂ ਪਤਾ ਲੱਗ ਗਿਆ, ਕਹਿੰਦਾ ਵੀ ਠੀਕ ਹੈ ਫਿਰ ਮੈਂ ਤਾਂ ਬੇਵਾਹ। ਜਾਣੀ ਸਾਡੇ ਨਾਲ ਪਹਿਲਾਂ ਨਹੀਂ ਗੱਲ ਕਰੀ, ਜੇ ਹੁਣ ਕਹਿੰਦੇ ਸਾਡੇ ਨਾਲ ਗੱਲ ਕਰ ਲਓ, ਤੁਸੀਂ ਗੱਲ ਤੋਂ ਭੱਜਦੇ ਹੋ। ਅਸੀਂ ਭੱਜਦੇ ਹਾਂ ਗੱਲ ਤੋਂ? ਅਸੀਂ ਤਾਂ ਪਰਸੋਂ ਮਿੰਨਤਾਂ ਕਰੀਆਂ। ਕੱਲ ਅਸੀਂ ਤੜਕੇ ਰਮਾਣਾ ਸਾਹਿਬ ਆ, ਮੈਂ ਤੜਕੇ ਰਮਾਣੇ ਨੂੰ ਕਹਿਤਾ, ਹਜੇ ਫੋਰਸ ਆਈ ਨਹੀਂ ਸੀ ਇੱਥੇ, ਜਦੋਂ ਸਾਨੂੰ ਪਤਾ ਲੱਗ ਗਿਆ ਫੋਰਸ ਤੁਰ ਪਈ ਤੇ ਇਹ ਇਸ ਕੰਮ ਤੇ ਆ ਗਏ। ਮੈਂ ਰਮਾਣਾ ਸਾਹਿਬ ਨੂੰ ਉਹਦੀ ਫੋਨ ਕਰਿਆ, ਮੈਂ ਉਹ ਇਸ ਕੰਮ ਤੇ ਆ ਗਏ, ਇਹ ਗੱਲ ਬੈਠ ਕੇ ਵੀ ਨਿਬੇੜ ਲਾਂਦੇ ਕਿ ਸਾਡੇ ਬੰਦੇ ਲੈਣ ਤੋਂ ਬਾਅਦ ਹੀ ਨਿਬੜਨੀ ਹੈ। ਤੇ ਪੰਜਵੇਂ ਦਿਨ ਡੀਸੀ ਸਾਹਿਬ ਉਸ ਗੱਲ ਤੋਂ ਮੁੱਕਰ ਲੱਗੇ ਸੀਗੇ ਆਪਣੇ ਦੁੰਨੇ ਵਾਲੇ ਵਾਲੀ, ਕਹਿੰਦੀ ਸਾਡੇ ਨਾਲ 5 ਦਿਨਾਂ ਦਾ ਉਹ ਹੋਇਆ ਸੀਗਾ, 5 ਦਿਨ ਲੰਘ ਗਏ, ਹੁਣ ਅਸੀਂ ਕੰਮ ਚਲਾਉਣੇ ਆ। ਅਸੀਂ ਕਿਹਾ ਵੀ ਕੰਮ ਤਾਂ ਸਾਨੂੰ ਜਮਾਰ ਕੇ ਚੱਲਣਗੇ, ਐ ਕਿਵੇਂ ਕਿਵੇਂ ਚੱਲਣਗੇ? ਤੁਹਾਡਾ ਐਡਾ ਉੱਚ ਅਧਿਕਾਰੀ ਹੈ ਜਿਹੜਾ, ਭਾਵੇਂ ਉਹ ਰਿਟਾਇਰ ਹੈ, ਜਿੱਡੀ ਉਹਨੂੰ ਪਾਵਰ ਦਿੱਤੀ ਹੈ, ਤੁਸੀਂ ਕੁਰਸੀ ਛੱਡ ਦਿਓ, ਉਹਨੂੰ ਖੜੇ ਹੁੰਦੇ ਹੋ ਆਏ ਤੋਂ। ਉਹ ਉੱਥੇ ਸਾਡੀ ਸਟੇਜ ਤੇ ਬੋਲ ਕੇ ਐਡੇ ਭਰੇ ਇਕੱਠ 'ਚ ਵੀ ਜੈਸੇ ਹੈ ਗਿਆ ਐਸੇ ਰਹੋ ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ।
ਫਿਰ ਇਹਦੇ ਰੌਲਾ ਕਾਹਦਾ ਰਹਿ ਗਿਆ? ਸਾਡਾ ਉੱਥੇ ਧਰਨਾ ਚੱਲਦਾ ਸੀ, ਮੰਨ ਲਿਆ ਵੀ ਅਸੀਂ ਹੁਣ ਧਰਨਾ ਦੁਬਾਰੇ ਨਹੀਂ ਸ਼ੁਰੂ ਕਰਦੇ। ਤੁਹਾਡਾ ਹੋ ਗਿਆ ਵੀ ਅਸੀਂ ਕੰਮ ਨਹੀਂ ਚਲਾਉਂਦੇ। ਕਬਜ਼ਾ ਤਾਂ ਉਹ ਕਰੀ ਬੈਠੇ, ਵੱਟਾਂ ਤਾਂ ਪਾਈਆਂ ਹੋਈਆਂ ਸੀ, ਕਿਹੜਾ ਵੱਟਾਂ ਢਾਹੀਆਂ ਉਹਨਾਂ ਦੀਆਂ, ਵੀ ਤੁਸੀਂ ਫੇਰ ਲੰਘਣਾ ਕਰਦੇ ਹੋ। ਠੀਕ ਆ, ਉਹ ਐਂ ਤਾਂ ਹੁਣ ਇੱਥੋਂ ਕਰਕੇ ਹੋ ਸਕਦਾ, ਕੱਲ੍ਹ ਨੂੰ ਉੱਥੇ ਵੀ ਕਰਨਾ।
ਤਾਂ ਕੀ ਲੱਗਦਾ ਇੱਟਾਂ ਰੋੜਿਆਂ ਦੇ ਨਾਲ ਫਿਰ ਲੋਕ ਰੋਕੇ ਜਾ ਸਕਦੇ ਆ? ਗੱਡੀਆਂ ਗੁੱਡੀਆਂ ਭੰਨ ਕੇ, ਇੱਟਾਂ ਰੋੜੇ ਮਾਰ ਕੇ ਆਮ ਲੋਕ ਜਿਹੜੇ ਰੋਕੇ ਜਾ ਸਕਦੇ ਆ?
ਰੋਕੇ ਜਾ ਸਕਦੇ ਆ, ਮਾਰੇ ਜਾ ਸਕਦੇ ਲੋਕ ਤਾਂ, ਉਹਨਾਂ ਕੋਲੇ ਪਾਵਰਾਂ ਹੈਗੀਆਂ। ਲੋਕ ਮਰ ਸਕਦੇ ਆ, ਪਰ ਆਪਦੇ ਹੱਕ ਖਾਤਰ ਮਰਦੇ ਆ ਯਾਰ ਲੋਕ ਯਾਰ। ਅਸੀਂ ਇੱਕ ਦੂਜੇ ਭਾਈ ਨਾਲ ਮਰੀ ਜਾਂਦੇ, ਇੱਕ ਹੱਕ ਖਾਤਰ ਮਾੜੀ ਜਿਹੀ ਗੱਲ ਹੁੰਦੀ ਹੈ, ਸਾਡਾ ਕੁਛ ਨਹੀਂ ਗਵਾਚਿਆ ਹੁੰਦਾ। ਅਸੀਂ ਕਹਿੰਦੇ ਭਾਈ ਇੱਧਰ ਇੱਧਰ ਮਰੋ ਜਿੱਥੇ ਸਾਰੀ ਜਾਂਦੀ ਹੈ। ਤੁਹਾਡੇ ਮਾਧਿਅਮ ਅਸੀਂ ਤਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ, ਇਹ ਨਾ ਗੈਸ ਪਾਈਪ ਦਾ ਰੌਲਾ ਹੈ, ਨਾ ਇਹ ਭਾਰਤ ਮਾਲਾ ਦਾ ਰੌਲਾ ਹੈ, ਪੂਰੀ ਜਾਇਦਾਦ ਤੇ ਜ਼ਮੀਨ ਤੇ ਕਬਜ਼ਾ ਕਰਨ ਦਾ ਮਾਮਲਾ ਹੈ, ਪਾਣੀ ਤੇ ਕਬਜ਼ਾ ਕਰਨ ਦਾ ਮਾਮਲਾ ਹੈ, ਜਿਹਦੇ ਬਿਨਾਂ ਜ਼ਿੰਦਗੀ ਨਹੀਂ। ਉਦੋਂ ਆਉਂਗੇ ਜਿੱਦਾਂ ਹੋ ਗਿਆ ਵੀ ਪਾਣੀ ਨਹੀਂ ਮਿਲਦਾ, ਅਨਾਜ ਨਹੀਂ ਮਿਲਦਾ ਤੇ ਮਰਦੇ ਆ, ਉਦੋਂ ਲੜੋਗੇ। ਇਸ ਕਰਕੇ ਕਹਿੰਦੇ ਉਹ ਹਾਲਤ ਨਾ ਬਣੇ, ਲੜਨਾ ਤੁਹਾਨੂੰ ਉਦੋਂ ਵੀ ਪਊ। ਸਾਨੂੰ ਤਾਂ ਭਰੋਸਾ ਲੋਕਾਂ ਦੇ ਕਿੱਧਰ ਜਾਣਗੇ, ਉਦੋਂ ਵੀ ਲੜਨਗੇ। ਅੰਗਰੇਜ਼ਾਂ ਦੇ ਖਿਲਾਫ ਲੜੇ ਨਹੀਂ ਜਦੋਂ ਉਹ ਹਾਲਤ ਪੈਦਾ ਕਰ ਲਈ। ਇਹ ਕਾਫੀਆ ਤਾਂ ਤੰਗ ਆਪ ਹੀ ਕਰਦੇ ਤੁਰੇ ਆਉਂਦੇ ਆ, ਲੋਕਾਂ ਨੂੰ ਕਹਿੰਦੇ ਤੁਹਾਨੂੰ ਰਾਹ ਤਾਂ ਛੱਡਣਾ ਨਹੀਂ ਕੋਈ। ਸਾਰੇ ਜਿਹਨੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਹੋਵੇ, ਕਿਉਂ ਬਾਹਰ ਜਾਣ, ਕਿਉਂ ਕਾਹਤੋਂ ਲੜਨ ਉਹ? ਕਿਸਾਨਾਂ ਦੇ ਮਸਲੇ ਹੱਲ ਕਰੇ ਹੋਣ। MSP ਦੀ ਗੱਲ ਹੈ, ਸਾਰੀਆਂ ਫਸਲਾਂ ਤੇ ਦੇ ਦੇਣ, ਖਰੀਦ ਦੀ ਗਾਰੰਟੀ ਕਰ ਦੇਣ। ਆ ਝੋਨਾ ਕਾਹਤੋਂ ਰੁਲਦਾ, ਕਾਹਤੋਂ ਰਾਏ ਕੇ ਕਲਾਂ 'ਚ ਡਾਂਗ ਸੁੱਟੀ ਹੁੰਦੀ? ਹੁਣ ਉਹ ਕਹਿੰਦੇ ਵੀ ਅਸੀਂ ਜੋ ਮਰਜ਼ੀ ਕਰੀਏ, ਤੁਸੀਂ ਬੋਲਣਾ ਨਹੀਂ। ਇਹਦਾ ਵਾਅਦਾ ਸਾਥ ਹੋ ਨਹੀਂ ਸਕਦਾ, ਸਾਡੀ ਜ਼ਮੀਰ ਨਹੀਂ ਆਗਿਆ ਦਿੰਦੀ।
ਚੱਲ ਪ੍ਰਧਾਨ ਜੀ, ਫਿਰ ਕਿਸਾਨਾਂ ਦੀ ਸਰਕਾਰ ਤੇ ਹੁਣ ਵਰਨ ਲੱਗ।
ਤੇ ਆ ਉਹਦਾ ਆ ਸਮਝੌਤਾ ਪਿਆ ਜੀ ਉਹਦਾ, ਜਿਹੜਾ ਪਹਿਲਾਂ 1.75 ਸਾਲ
ਹਾਂਜੀ ਜੀ,
ਲਿਖਤੀ ਸਮਝੌਤਾ ਹੋਇਆ ਹੈ,
ਜੀ
ਲਿਖਤੀ ਸਮਝੌਤਾ ਹੋਇਆ ਪਿਆ ਆ।
ਜਿਹਨੂੰ 1.5 ਸਾਲ ਤੋਂ ਉੱਪਰ ਹੋ ਗਿਆ,
ਇਹਨਾਂ ਦੇ ਮੈਨੇਜਰ ਨੇ ਦਸਤਖਤ ਆ, ਸਾਡੇ ਨੁਮਾਇੰਦੇ ਦੇ ਦਸਤਖਤ ਤੇ SSP ਦੇ ਦਸਤਖਤ ਹੈ, ਲਿਖਤੀ ਸਮਝੌਤਾ ਹੋਇਆ ਪਿਆ।
ਲਿਖਤੀ ਸਮਝੌਤਾ ਹੈ, ਇਹ ਦਿਖਾਇਆ ਫਿਰ ਪ੍ਰਸ਼ਾਸਨ ਨੂੰ ਵੀ ਆ ਭਾਈ।
ਉਦੋਂ ਦਾ ਦਿਖਾਇਆ, ਵਾਰ-ਵਾਰ ਦਿਖਾਇਆ, ਡੀਸੀ ਸਾਹਿਬ ਵਿੱਚ ਹੈ ਸਮਝੌਤੇ ਦੇ, ਆਹੀ ਡੀਸੀ ਸਾਹਿਬ ਜਿਹੜੇ ਹੁਣ ਹੈ
ਇਹਨਾਂ ਦੀ ਹਾਜ਼ਰੀ 'ਚ ਹੋਇਆ ਵਾ।
ਇਹ ਪਹਿਲਾਂ ਜੀ। ਹਾਂ।
ਇਹ ਡੀਸੀ ਸਾਹਿਬ ਦੀ ਹਾਜ਼ਰੀ 'ਚ ਸਮਝੌਤਾ ਹੋਇਆ ਹੋਇਆ ਹੈ। ਜਦੋਂ ਕੋਈ ਬਣਦਾ ਇਹ ਹੈ ਅਸੂਲ, ਇਹ ਕਹਿੰਦਾ ਵੀ ਜਿਹਦੀ ਹਾਜ਼ਰੀ 'ਚ ਐਡੇ ਵੱਡੇ ਅਹੁਦੇ ਤੇ ਹੈ, ਜ਼ਿੰਮੇਵਾਰ ਬੰਦਾ ਹੈ, ਉਹਨੂੰ ਜਿਹੜਾ ਸਮਝੌਤੇ ਤੋਂ ਭੱਜਦਾ ਉਹਨੂੰ ਤਾੜਨਾ ਚਾਹੀਦਾ ਕਿ ਜਿਹੜਾ ਸਮਝੌਤੇ ਤੋਂ ਭੱਜ ਗਿਆ ਉਹਦੇ ਪੱਖ 'ਚ ਖੜਨਾ ਚਾਹੀਦਾ। ਡੀਸੀ ਸਾਹਿਬ ਨੰਗਾ ਚਿੱਟਾ ਕੰਪਨੀ ਸਮਝੌਤੇ ਤੋਂ ਭੱਜ ਰਹੀ ਹੈ, ਉਹਨਾਂ ਦੇ ਪੱਖ ਪੂਰ ਰਹੇ ਆ ਨੰਗੇ ਚਿੱਟੇ ਰੂਪ ਦੇ ਵਿੱਚ। ਸੋ ਹਾਲਤ ਇੱਥੇ ਆ ਗਈ ਹੈ। ਸੋ ਇਸ ਕਰਕੇ ਇਹ ਮਸਲਾ ਜਿਵੇਂ ਪ੍ਰਧਾਨ ਜੀ ਨੇ ਪਹਿਲਾਂ ਕਿਹਾ ਵੀ ਅਸਲ ਗੈਸ ਪਾਈਪਲਾਈਨ ਦਾ ਮਾਮਲਾ, ਇਹਨੂੰ ਰਾਹ ਪੱਧਰਾ ਕਰ ਰਿਹਾ ਲੋਕਾਂ ਦੇ ਕੁੱਲ ਜਿਹੜੇ ਕਾਰੋਬਾਰਾਂ ਤੇ, ਲੋਕਾਂ ਦੇ ਰੁਜ਼ਗਾਰ ਦੇ ਸੋਮਿਆਂ ਤੇ, ਰੁਜ਼ਗਾਰ ਦੇ ਪਾਣੀ ਤੇ, ਉਹਨਾਂ ਤੇ ਕਬਜ਼ੇ ਕਰਨਾ, ਉਧਰ ਨੂੰ ਰਾਹ ਪੱਧਰਾ ਕਰਨਾ ਵੀ ਲੋਕਾਂ ਨੂੰ ਨਿਸਲ ਕਰਕੇ, ਲੋਕਾਂ ਨੂੰ ਸੰਘਰਸ਼ਾਂ ਤੋਂ ਟੇਕ ਪਾਸੇ ਕਰਕੇ ਜਾਂ ਲੋਕਾਂ ਨੂੰ ਇਹ ਕੁੱਟਮਾਰ ਕਰਕੇ ਵੀ ਰੋਕ ਲਾਂਗੇ, ਇਹ ਉਹਨਾਂ ਦਾ ਭੁਲੇਖਾ ਹੈ। ਇਹ ਭੁਲੇਖਾ ਲੋਕਾਂ ਨੇ ਪਹਿਲਾਂ ਵੀ ਕੱਢਿਆ, ਇਸ ਮਾਮਲੇ 'ਚ ਵੀ ਕੱਢਣਗੇ। ਰਾਇਕੇ ਕਲਾਂ 'ਚ ਵੀ ਭੁਲੇਖਾ ਇਹਨਾਂ ਦਾ ਦੂਰ ਕਰਤਾ, ਦੁੰਨੇ ਵਾਲੇ 'ਚ ਵੀ ਦੂਰ ਕਰਤਾ, ਇੱਥੇ ਵੀ ਦੂਰ ਕਰਨਗੇ, ਪਹਿਲਾਂ ਵੀ ਕਰਦੇ ਆਏ ਆ। ਜੇ ਆਹ ਜ਼ਬਰ ਨਾਲ ਲੋਕ ਰੁਕਦੇ ਹੁੰਦੇ ਤਾਂ ਅੱਜ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ। ਉਹਨਾਂ ਨੇ ਐਡਾ ਜ਼ਬਰ ਕੀਤਾ ਸੀ। ਇਤਿਹਾਸ ਕਹਿੰਦਾ ਵੀ ਜਲਿਆਂ ਵਾਲੇ ਬਾਗ ਦੇ ਵਿੱਚ ਇੰਨਾ ਫਾਇਰਿੰਗ ਕਰਕੇ ਖੂਹ ਭਰਤਾ ਸੀ ਰੋਥਾਂ ਨਾਲ।
ਫਿਰ ਲੋਕ ਰੁਕ ਗਏ, ਲਹਿਰ ਦਬ ਗਈ। ਕਿੱਧਰ ਗਏ ਅੰਗਰੇਜ਼? ਠੀਕ ਆ, ਭਾਵੇਂ ਉਹ ਜਿਹੜੇ ਸਾਡੇ ਸੂਰਬੀਰਾਂ ਦੇ ਸੁਪਨਿਆਂ ਵਾਲਾ ਰਾਜ ਨਹੀਂ ਆਇਆ, ਪਰਦੇ ਪਿੱਛੇ ਤਾਂ ਹੋਣਾ ਪੈ ਗਿਆ ਨਾ। ਕੋਈ ਜ਼ਬਰ ਨਾਲ ਕੋਈ ਚੀਜ਼ ਨਹੀਂ ਰੁਕਦੀ, ਜ਼ਬਰ ਨਾਲ ਲੋਕ ਨਹੀਂ ਰੁਕਦੇ ਹੁੰਦੇ, ਜ਼ਬਰ ਨਾਲ ਕੋਈ ਲਹਿਰ ਨਹੀਂ ਰੁਕਦੀ ਹੁੰਦੀ। ਇਹ ਜ਼ਬਰ ਨਕਾਮੀ ਹੋਰ ਜ਼ਬਰ ਜਦੋਂ ਤੀਕ ਨਾ ਮਿਲੇ ਕਬਰ, ਜਿਹੜਾ ਉਹ ਇਤਿਹਾਸਕਾਰ ਦਾ ਲਿਖਿਆ ਹੋਇਆ, ਮੈਂ ਬਾਰ-ਬਾਰ ਹੀ ਬੋਲਦਾ ਹੁੰਦਾ ਇਹ। ਤੇ ਹਾਂ, ਹਰ ਜ਼ਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ, ਇਹ ਇਤਿਹਾਸ ਗਵਾਹ ਹੈ। ਜਦੋਂ ਇੱਥੇ ਵੀ ਇਹਨਾਂ ਨੇ ਕੀਤਾ ਜ਼ਬਰ ਰਾਏਕੇ ਕਲਾਂ 'ਚ, ਫਿਰ ਮੂੰਹ ਦੀ ਖਾਣੀ ਪਈ, ਅਗਲੇ ਦਿਨ ਮੇਜ਼ ਤੇ ਆ ਗਏ। ਦੁੰਨੇ ਵਾਲੇ 'ਚ ਵੀ ਇਹੀ ਹੋਇਆ, ਅਗਲੇ ਦਿਨ ਮੂੰਹ ਦੀ ਖਾ ਕੇ ਮੇਜ਼ ਤੇ ਆ ਗਏ। ਇੱਥੇ ਵੀ ਆਉਣਗੇ ਇਹ, ਕੋਈ ਨਹੀਂ ਹੋਰ ਵੱਧ ਜ਼ਬਰ ਕਰ ਲੈਣ।
ਪਰ ਪ੍ਰਸ਼ਾਸਨ ਪੂਰੀ ਤਿਆਰੀ ਦੇ ਵਿੱਚ ਹੈ। ਹੈਲਮਟ ਦੀ ਗੱਲ ਕਰੀਏ, ਅਥਰੂ ਗੈਸ ਦੀ ਗੱਲ ਕਰੀਏ, ਜੇਕਰ ਵਛਾਰਾਂ ਦੀ ਗੱਲ ਕਰੀਏ, ਪ੍ਰਸ਼ਾਸਨ ਪੂਰੀ ਤਿਆਰੀ ਦੇ ਵਿੱਚ ਖੜਾ, ਕਹਿੰਦਾ ਕਿ ਲੰਘਣ ਨਹੀਂ, ਸ਼ਾਇਦ ਨਹੀਂ ਲੰਘਣ ਦੇ ਰਹੇ।
ਤੁਹਾਡੇ ਵੱਲੋਂ ਕੋਈ ਪ੍ਰੋਗਰਾਮ ਹੈ ਕਿ ਅੱਗੇ ਜਾਣ ਦਾ ਇੱਥੋਂ?
ਨਹੀਂ, ਤਿਆਰੀ ਤਾਂ ਸਾਡਾ ਮਕਸਦ ਕੀ ਹੈ? ਸਾਡਾ ਮਕਸਦ ਤਾਂ ਕੰਮ ਬੰਦ ਕਰਨਾ। ਅਸੀਂ 1.5 ਸਾਲ ਤੋਂ ਮੋਰਚਾ ਲਾ ਕੇ ਕੰਮ ਬੰਦ ਕੀਤਾ ਹੋਇਆ ਵੀ ਜਿੰਨਾ ਚਿਰ ਸਮਝੌਤਾ ਲਾਗੂ ਨਹੀਂ ਹੁੰਦਾ ਸਾਡਾ ਕੰਮ ਬੰਦ ਰਹੂ। ਅਸੀਂ ਕੱਲ੍ਹ ਭਿੜ ਕੇ ਕੰਮ ਬੰਦ ਕਰਵਾਇਆ, ਕੰਮ ਚਲਾ ਕੇ ਦਿਖਾਉਣ ਫਿਰ ਜਾਵਾਂਗੇ ਅਸੀਂ। ਸਾਡਾ ਮਤਲਬ ਕੰਮ ਬੰਦ ਹੈ, ਜੇ ਕੰਮ ਬੰਦ ਹੈ ਕੋਈ ਗੱਲ ਨਹੀਂ, ਇਹ ਦਿਖਾਵਾ ਜਿੰਨਾ ਮਰਜ਼ੀ ਕਰੀ ਜਾਣ। ਇਹ ਦਿਖਾਵਾ ਤਾਂ ਉਦੋਂ ਵੀ ਕਰਿਆ ਸੀਗਾ ਇਹਨਾਂ ਨੇ। 40-45 ਮਿੰਟ ਤੁਹਾਡੇ ਸਾਰੇ ਮੀਡੀਆ ਦੀ ਹਾਜ਼ਰੀ ਦੇ ਵਿੱਚ ਅਥਰੂ ਗੈਸ ਦੇ ਗੋਲੇ ਵਰੀ ਗਏ ਆ, ਲੋਕ ਹਟ ਗਏ ਪਿੱਛੇ, ਲੋਕ ਤਾਂ ਭਿੜੀ ਗਏ ਉਵੇਂ ਜਿਵੇਂ, ਨਾਲੇ ਸਾਹ ਘੁੱਟੀ ਦਾ ਸੀ। ਉਦੋਂ ਬਾਅਦ ਫਿਰ ਮੇਜ਼ ਤੇ ਆਏ ਉਹ, ਫਿਰ ਪਿੱਛੇ ਹਟ ਕੇ ਗੱਲਬਾਤ ਦੀ ਮੇਜ਼ ਤੇ ਆਉਣਾ ਪਿਆ।
ਉਸ ਗੱਲ ਨੂੰ ਵੀ ਐਂ ਦਿਖਾਇਆ ਗਿਆ ਕਿ ਕਿਸਾਨਾਂ ਵੱਲੋਂ ਪੁਲਿਸ ਨੂੰ ਕੁੱਟਿਆ ਗਿਆ, ਨਾ ਕਿ ਇਹ ਕਿ ਪੁਲਿਸ ਨੇ ਕਿਸਾਨ ਕੁੱਟੇ।
ਇਹ ਤਾਂ ਹਮੇਸ਼ਾ ਇਹੀ ਦਿਖਾਉਂਦੇ ਆ। ਰਾਏਕੇ ਕਲਾਂ ਦੇ ਵਿੱਚ ਆਪੇ ਗੱਡੀ ਭੰਨ ਕੇ 300 ਕਿਲੋਮੀਟਰ 300 ਮੀਟਰ ਪਿੱਛੇ ਹੈ ਸਾਡੇ ਮੋਰਚੇ ਤੋਂ, ਉੱਥੇ ਤਾਂ ਕਿਸਾਨ ਗਏ ਨਹੀਂ, ਉੱਥੇ ਆਪ ਹੀ ਗੱਡੀ ਭੰਨ ਕੇ ਸਾਡੇ ਤੇ ਪਰਚੇ ਪਾਤੇ। ਜੇ ਭਲਾ ਇਹਨਾਂ ਕਿਸਾਨਾਂ ਨੇ ਗੱਡੀ ਭੰਨੀ ਸੀ, ਕਿਸਾਨਾਂ ਤੇ ਪਰਚੇ ਪਾਤੇ, ਉਹ ਸਬੂਤ ਪੇਸ਼ ਕਰਨ। ਡੀਐਸਪੀ ਉਸ ਬਾਰ 'ਚ ਕਿਉਂ ਆ ਕੇ ਬਹਿ ਗਿਆ? ਕਿਉਂਕਿ ਉਹਨਾਂ ਨੂੰ ਬਾਅਦ 'ਚ ਪਤਾ ਲੱਗਿਆ ਵੀ ਇਸ ਘਰੇ ਤਾਂ ਇੱਥੇ ਅਸੀਂ ਤਾਂ ਕੈਮਰਿਆਂ 'ਚ ਆ ਗਏ, ਸੀਸੀਟੀਵੀ ਕੈਮਰੇ ਲੱਗੇ ਹੋਏ ਸੀ। ਉਹ ਕੈਮਰਿਆਂ ਦੀਆਂ ਫੁਟੇਜ ਕਢਾ ਲਓ, ਹੁਣ ਤੁਸੀਂ ਕਢਵਾ ਲਓ, ਕੋਈ ਨਿਰਪੱਖ ਏਜੰਸੀ ਹੈ ਜੇ ਕੋਈ, ਉਹ ਕਢਵਾ ਲੈਣ ਵੀ ਉਸ ਟਾਈਮ ਦੀ ਫੁਟੇਜ ਕਿੱਧਰ ਗਈ ਕੈਮਰਿਆਂ ਦੀ। ਜੇ ਕਿੱਧਰ ਗਈ ਹੈ, ਇਹਦੇ 'ਚ ਬੇਈਮਾਨੀ ਹੋਈ ਹੈ ਨਾ, ਸਾਬਤ ਕਰਦੀ ਹੈ ਨਾ ਇਹ ਗੱਲ ਵੀ ਇਹ ਦਾਲ 'ਚ ਕਾਲਾ, ਪ੍ਰਸ਼ਾਸਨ ਨੇ, ਪੁਲਿਸ ਨੇ ਸਾਰਾ ਕੁਛ ਆਪ ਕੀਤਾ। ਆਹੀ ਕੁਛ ਇਹ ਸਾਰੇ ਥਾਈਂ ਆਪ ਕਰਦੇ ਆ, ਆਪ ਕਰਕੇ ਮੁੜ ਕੇ ਕਿਸਾਨਾਂ ਦੇ ਸਿਰ ਲਾਉਣਾ ਹੈ। ਭਲਾ ਪਹਿਲੀ ਗੱਲ ਆ, ਸਾਨੂੰ ਮਜਬੂਰੀ ਬਸ ਠੀਕ ਹੈ, ਸਾਡੇ ਆਪ ਦੇ ਬਚਾਅ ਚੋਂ ਸਾਡੇ ਕਿਸਾਨਾਂ ਨੂੰ ਕਰਨਾ ਪੈਂਦਾ। ਅਸੀਂ ਤਾਂ ਸਮਝਦੇ ਹਾਂ ਵੀ ਉਹ ਕੌਣ ਹੈ, ਉਹ ਵੀ ਸਾਡੇ ਆ, ਇੱਧਰ ਵੀ ਅਸੀਂ ਆ, ਉੱਧਰ ਵੀ ਅਸੀਂ ਆ। ਪਿਛਲੇ ਦਿਨਾਂ ਦੇ ਵਿੱਚ ਜਦੋਂ ਐਸਐਸਪੀ ਬਠਿੰਡਾ ਕਹਿਣ ਲੱਗੀ ਵੀ ਸਾਡੇ 12 ਬੰਦੇ ਜ਼ਖਮੀ ਹੋ ਗਏ, ਸਾਡੇ ਪ੍ਰਧਾਨ ਨੇ ਤਾਂ ਜ਼ੋਰ ਨਾਲ ਕਿਹਾ, ਮੈਡਮ ਸਾਹਿਬ ਇਹ ਕੀ ਕਹਿਣਾ, ਉਹ ਵੀ ਸਾਡੇ ਆ, ਤੁਸੀਂ ਸਾਡੇ ਆਪਦੇ ਨਹੀਂ ਕਹਿ ਸਕਦੇ। ਉਹ 'ਚ ਕੋਈ ਕੰਪਨੀ ਦਾ, ਕੋਈ ਵੱਡੇ ਧਨਾੜ ਦਾ, ਕਿਸੇ ਸਿਆਸਤਦਾਨ ਦਾ ਮੁੰਡਾ ਹੈਗਾ ਪੁਲਿਸ 'ਚ? ਸਾਡੇ ਆ ਨੌਜਵਾਨ, ਪੇਟ ਦੀ ਖਾਤਰ ਅਗਲੇ ਸਾਡੇ ਨਾਲ ਭਿੜਦੇ ਆ। ਤੇ ਅਸੀਂ ਵੀ ਕਿਹਾ ਹੋਇਆ ਵੀ ਸਾਡੇ ਤੇ ਸਾਨੂੰ ਇਹਨਾਂ ਤੇ ਨਹੀਂ ਗੁੱਸਾ ਆਉਂਦਾ, ਕੁੱਟ ਲਓ ਭਾਈ ਜਿੰਨੀ ਮਰਜ਼ੀ, ਅਸੀਂ ਤਾਂ ਕਹਿੰਦੇ ਹੁੰਦੇ ਆ। ਅੱਜ ਤੜਕੇ ਹੀ ਤੁਸੀਂ ਦਿਖਾ ਸਕਦੇ ਹੋ, ਕੋਲੇ ਇੱਥੇ ਨੌਜਵਾਨ ਸੀਗੇ, ਸਾਡਾ ਨੌਜਵਾਨ ਮੈਨੂੰ ਮਿਲ ਕੇ ਗਿਆ, ਕਿਵੇਂ ਬਾਪੂ ਕਹਿੰਦਾ, ਮੈਂ ਕਿਹਾ ਵੀ ਠੀਕ ਹੈ। ਤੇ ਮੈਂ ਕਿਹਾ ਤੇਲ ਤੂੰ ਲਾਇਆ ਵਾ ਡਾਂਗ ਨੂੰ, ਡਾਂਗ ਕੋਲੇ ਸੀ, ਕਹਿੰਦਾ ਹਾਂ। ਮੈਂ ਕਿਹਾ ਪਰਵਾਹ ਨਾ ਕਰੀ, ਡਿਊਟੀ ਪੂਰੀ ਤਰ੍ਹਾਂ ਤਨਦੇਹੀ ਨਾਲ ਨਿਭਾਈ, ਕਿਉਂਕਿ ਪੇਟ ਦਾ ਮਾਮਲਾ। ਹੱਸ ਪਿਆ, ਕਹਿੰਦਾ ਠੀਕ ਹੈ। ਅੱਖਾਂ 'ਚੋਂ ਜਾਣੀ ਹੱਥਰੂ ਆ ਗਏ ਉਹਦੇ।
ਉਹਨਾਂ ਦਾ ਦਿਲ ਪੁੱਛਿਆ ਜਾਂਦਾ ਜਦੋਂ ਸਾਡੇ ਤੇ ਡਾਂਗ ਵਰ੍ਹਦੇ ਆ। ਤੇ ਅਸੀਂ ਵੀ ਭਲਾ ਉਹਨਾਂ ਨੂੰ ਕਿਉਂ ਮਾਰਾਂ ਕੁੱਟਾਂਗੇ ਜਿਹੜਾ ਇਹ ਕਹਿੰਦੇ ਆ ਵੀ ਇਹ ਕਿਸਾਨ ਇਹਨਾਂ ਨੇ ਕੁੱਟਤੇ। ਸਾਨੂੰ ਪਤਾ ਸਾਡਾ ਦਰਦ ਹੈ, ਸਾਡੇ ਲੋਕ ਨਾ, ਸਾਡੇ ਬੱਚੇ ਆ, ਕਿਉਂ ਕੁੱਟਾਂਗੇ ਅਸੀਂ ਉਹਨਾਂ ਨੂੰ? ਇਹ ਜਾਣਬੁੱਝ ਕੇ ਸਾਡਿਆਂ ਨੂੰ ਕੁੱਟ ਕੇ ਸਾਡੇ ਤੇ ਕੇਸ ਪਾਉਂਦੇ ਆ। ਇਹ ਸਾਰਾ ਕੁਛ ਆਪਦੀ ਕਾਰਵਾਈ ਹੈ ਇਹਨਾਂ ਦੀ।
ਤਾਂ ਫਿਰ ਹੁਣ ਕੀ ਮੰਨਿਆ ਜਾਵੇ ਵੀ ਕਿਸਾਨਾਂ ਦੀ ਸਰਕਾਰ ਦੀ ਡਾਂਗ ਕਿਸਾਨਾਂ ਦੇ ਲਈ ਹੋਈ ਹੈ?
ਬਿਲਕੁਲ ਕਿਸਾਨਾਂ ਦੇ ਲਈ। ਇਹ ਤਾਂ ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ ਪਹਿਲਾਂ, ਉਹਦੀਆਂ ਵੀਡੀਓ ਚੱਲੀ ਜਾਂਦੀਆਂ ਵੀ ਡਾਂਗ ਵੀ ਉਹੀ, ਫਲਾਨਾ ਵੀ ਉਹ, ਧਮਕਾ ਵੀ ਉਹ, ਮੁੱਖ ਮੰਤਰੀ ਬਦਲ ਗਿਆ। ਹੁਣ ਮੁੱਖ ਮੰਤਰੀ ਨੂੰ ਪੁੱਛਦੇ ਆ ਉਸੇ ਭਗਵੰਤ ਮਾਨ ਨੂੰ ਵੀ ਹੁਣ ਭਾਈ ਡਾਂਗ ਕਿਹਦੀ ਹੈ? ਹੁਣ ਤਾਂ ਭਗਵੰਤ ਮਾਨ ਦੀ ਡਾਂਗ ਹੈ। ਇੰਨਾ ਦਿਨਾਂ 'ਚ ਹੀ ਕਿੰਨੇ ਵਾਰਾਂ ਵਰ ਗਈ ਆ, ਹਫਤੇ ਹਫਤੇ ਦਾ ਹੀ ਅਸਰ ਪਿਆ।
ਮਹੀਨੇ 'ਚ ਤਿੰਨ ਵਾਰੀ ਵਰ ਗਈ।
ਮਹੀਨੇ 'ਚ ਤਿੰਨ ਵਾਰਾਂ ਡਾਂਗ ਵਰ ਗਈ। ਤੇ ਪਿਛਲੀਆਂ ਗਿਣ ਲਓ, ਕੱਲੇ ਇਸ ਮਾਮਲੇ ਤੇ ਭਾਰਤ ਮਾਲਾ ਦੇ ਮਹਿਤ ਲੁਧਿਆਣੇ 'ਚ ਡਾਂਗ ਵਰਾਈ, ਮਲੇਰਕੋਟਲੇ ਡਾਂਗ ਵਰਾਈ, ਲੁਧਿਆਣੇ 'ਚ ਦੋ ਵਾਰਾਂ ਡਾਂਗ ਵਰਾਈ ਕੱਲੇ ਇਸੇ ਮਾਮਲੇ ਤੇ, ਝੋਨੇ 'ਚ ਭਰਾਤੀ ਤੇ ਇੱਥੇ ਤਿੰਨ ਵਾਰਾਂ ਵਰ ਗਈ। ਤੇ ਪੂਰਾ ਇਤਿਹਾਸ ਤਾਂ ਪਰੇ ਗਏ ਹੈ। ਤੇ ਨਾਲ ਜਿਹੜੇ ਕਹਿੰਦੇ ਹੁੰਦੇ ਸੀ ਵੀ ਉਗਰਾਹਾਂ ਵਾਲੇ ਤਾਂ ਸ਼ਾਇਦ ਇਹ ਮਾਨ ਸਾਹਿਬ ਨਾਲ ਰਲੇ ਹੋਏ ਆ, ਹੋ ਗਿਆ ਨਾ ਸਾਬਤ ਵੀ ਅਸੀਂ ਤਾਂ ਇਹੋ ਜਿਹੇ ਰਲੇ ਹੋਏ ਆ। ਡਾਂਗੋ ਸੋਟੀ ਦਾ ਮਾਮਲਾ ਸਾਡੇ ਨਾਲ ਅਸੀਂ ਤਾਂ ਕਿਹਾ ਸੀ ਪਹਿਲਾਂ ਵੀ ਇਹ ਸਾਡੇ ਨਹੀਂ, ਨਾ ਸਾਡੇ ਹੈ ਇਹ। ਜਿੰਨੀਆਂ ਵੋਟ ਪਾਰਟੀਆਂ ਬਾਰੇ ਬਹੁਤ ਸਾਡਾ ਸਪਸ਼ਟ ਨਿਰਣਾ ਹੈ ਵੀ ਜਿਹੜਾ ਰਾਜਗੱਦੀ ਤੇ ਬਹਿ ਗਿਆ, ਚਾਹੇ ਰਾਜਗੱਦੀ ਤੇ ਬੈਠਣ ਲਈ ਅਜੇ ਤਹੂ ਹੈ, ਉਹ ਸਾਡੇ ਲੋਕਾਂ ਦੇ ਹੋ ਹੀ ਨਹੀਂ ਸਕਦੇ, ਉਹ ਜੋਕਾਂ ਦੇ ਹੈ। ਜੋਕਾਂ ਦਾ ਪੱਖ ਪੂਰਨਾ ਹੈ, ਕਹਿਣ ਨੂੰ ਲੋਕਾਂ ਵਾਸਤੇ ਹੈ, ਪਗਾਉਣੇ ਜੋਕਾਂ ਨਾਲ। ਇਸੇ ਕਰਕੇ ਸਾਡਾ ਉਹ ਨਾਅਰਾ ਨਿਕਲਿਆ ਹੋਇਆ, ਵਾਅਦੇ ਕਰਦੇ ਲੋਕਾਂ ਨਾਲ, ਜੁੜ ਜੁੜ ਬਹਿੰਦੇ ਜੋਕਾਂ ਨਾਲ।
ਤੇ ਕੀ ਲੱਗਦਾ ਫਿਰ ਕਿਸਾਨ ਚਾਹੀਦੇ ਨਹੀਂ ਸਰਕਾਰ ਨੂੰ? ਜਿਵੇਂ ਜਿਸ ਤਰ੍ਹਾਂ ਦੇ ਨਾਲ ਡਾਂਗ, ਜਿਵੇਂ ਗੱਲ ਕਰੀ ਆ ਕਿ ਪਿਛਲੇ ਮਹੀਨੇ ਦੇ ਵਿੱਚ ਤਿੰਨ ਵਾਰੀ ਕਿਸਾਨਾਂ ਦੇ ਉੱਪਰ ਹੀ ਡਾਂਗ ਜਿਹੜੀ ਹੈ ਵਰੀ ਆ, ਕਿਸਾਨ ਚਾਹੀਦੇ ਨਹੀਂ ਸਰਕਾਰ ਨੂੰ?
ਕਿਸਾਨ ਚਾਹੀਦੇ, ਕਿਸਾਨ ਨੂੰ ਕਮਾ ਕੇ ਦੇਈ ਜਾਣ, ਸਾਰੇ ਸੋਮਿਆਂ ਤੇ ਕਬਜ਼ਾ ਉਹਨਾਂ ਦਾ ਹੋਵੇ। ਕਿਸਾਨ ਆਪਦੀ ਚੂੰਬ ਨਾ ਕਰਨ, ਜਿਵੇਂ ਉਹ ਕਹਿੰਦੇ ਆ ਉਵੇਂ ਸਿਰ ਸਿੱਟ ਕੇ ਜਿਉਣ, ਸਾਨੂੰ ਅਨਾਜ ਪੈਦਾ ਕਰਕੇ ਦੇਈ ਜਾਣ, ਬੱਚੇ ਸਾਡੇ ਸਾਡੀ ਰਾਖੀ ਕਰਨ ਲਈ ਤਿਆਰ ਕਰੇ ਜਾਣ, ਬੱਚੇ ਵਿਦੇਸ਼ਾਂ ਨੂੰ ਵੀ ਭਜਾਈ ਜਾਈਏ ਅਸੀਂ, ਸਾਡੀਆਂ ਬਿਮਾਰੀਆਂ ਨੂੰ ਇਹ ਕਹਿਣਾ ਵੀ ਆਹ ਸਿਸਟਮ ਦਾ ਦੇਣ ਹੈ, ਸਾਰੀ ਗੱਲ ਚੋਂ ਵੀ ਸਿਰ ਸਿੱਟ ਕੇ ਲੋਕ ਜਰੀ ਜਾਣ ਤੇ ਕਮਾਈ ਕਰਕੇ ਸਾਨੂੰ ਦੇਈ ਜਾਣ। ਇੰਨਾ ਕੁ ਲੋੜ ਆ ਕਿਸਾਨਾਂ ਦੀ, ਉਹਨਾਂ ਨੂੰ ਭੋਰਾ ਲੋੜ ਨਹੀਂ ਕਿਸਾਨਾਂ ਦੀ, ਨਾ ਉਹ ਕਿਸਾਨਾਂ ਦੇ ਹੈਗੇ ਆ, ਨਾ ਆਉਣ ਦੇ ਦਿਨਾਂ 'ਚ ਬਣਨ, ਨਾ ਪਹਿਲਾਂ ਸੀ।
ਮੈਂ ਇਹਦੀ ਥੋੜ੍ਹਾ ਵਾਧਾ ਕਰਨਾ ਚਾਹੁੰਦਾ। ਸਾਡੀ ਲੋੜ ਕਾਹਦੀ ਹੈ ਬਈ? ਸਪਰੇਅ ਜਹਾਜ਼ਾਂ ਨੇ ਕਰਨੀ ਹੈ। ਪਿੱਛੇ 2-200 ਤਵੀਆਂ ਪਾਈਆਂ ਹੁੰਦੀਆਂ ਟਰੈਕਟਰਾਂ ਦੇ, ਉਹ 5-5 7-7 ਮੀਲ ਤੋਂ ਇਕੱਠੇ ਮੁੜਦੇ ਆ, ਜਿਹਨੂੰ ਕੈਲੀਫੋਰਨੀਆ ਕਹਿੰਦੇ, ਉੱਥੇ ਇਹੋ ਜਿਹੇ ਆ ਨਾ।
ਬਿਲਕੁਲ।
ਉੱਥੇ ਫਿਰ ਬੰਦਿਆਂ ਦੀ ਕੀ ਲੋੜ ਹੈ ਬਈ? ਤੇ ਗੋਦਾਮ ਇਹ ਚਾਹੀਦੇ ਜਿਹੇ ਜਿਹੇ ਆਹ ਸ਼ੈਲੋ ਗੋਦਾਮ ਬਣੇ ਆ, ਲੱਖਾਂ ਮਣ ਟਨ ਅਨਾਜ ਸਾਂਭਦੇ ਆ ਬੰਦੇ ਬਾਰੇ। ਬੰਦੇ ਤਾਂ ਲੋੜ ਹੀ ਨਹੀਂ, ਇਹ ਤਾਂ ਵਾਧੂ ਆ ਯਾਰ, ਇਹ ਤਾਂ ਵਾਧੂ ਗਿਣਤੀ ਹੈ। ਇਹ ਜੋ ਮਰਜ਼ੀ 90% ਹੁੰਦਾ ਫਿਰ ਵੀ ਸਰਦਾ।